ਬਾਈ ਜੀ ਮੈਨੂੰ ਪੁੱਛ ਰਹੇ ਸੀਗੇ ਜੀ ਵੀ ਜੇ ਆਂਡਾ ਨਾ ਵਿਕੇ ਤਾਂ ਆਪਾਂ ਕੀ ਕਰੀਏ? ਤੁਸੀਂ ਸਾਰੀ ਮੁਰਗੀ ਚੱਕ ਦਿਓ ਜੀ, ਸਾਰੀ ਮੁਰਗੀ ਵੇਚ ਦਿਓ ਸੇਲ।
ਹਾਂਜੀ ਹਾਂਜੀ
ਪਹਿਲਾਂ ਤਾਂ ਤੁਸੀਂ ਬੱਚੇ ਪਾਲੇ ਜੀ, ਜਦੋਂ 4 ਮਹੀਨੇ ਤੇ ਤੁਹਾਡੇ ਕੋਲ ਮੁਰਗਾ ਤਿਆਰ ਹੋ ਗਿਆ, ਤੁਸੀਂ ਸਾਰਾ ਮੁਰਗਾ ਵੇਚ ਕੇ ਤੁਹਾਡੀ ਮੁਰਗੀ ਤਾਂ ਆਲਰੇਡੀ ਫ੍ਰੀ ਆ, ਫ੍ਰੀ ਹੋ ਗਈ ਜੀ ਮੁਰਗੀ ਤੁਹਾਡੇ ਕੋਲ।
ਹਾਂਜੀ, ਫ੍ਰੀ ਹੋ ਗਈ। ਹਾਂਜੀ
ਤੁਹਾਡਾ ਸਾਰਾ ਪ੍ਰੋਫਿਟ ਜਿੰਨਾ ਸੀਗਾ ਖਰਚਾ ਤੁਹਾਡਾ ਮੁਰਗੇ ਨੇ ਖਾਲੀ ਕਰਤਾ ਜੀ।
ਹਾਂਜੀ,
ਠੀਕ ਹੈ ਜੀ। ਉਦੋਂ ਬਾਅਦ ਤੁਹਾਡੇ ਜਿੰਨੇ ਤੁਸੀਂ ਆਂਡੇ ਵੇਚਣਾ ਤੁਹਾਡਾ ਪ੍ਰੋਫਿਟ ਹੀ ਹੋ ਰਿਹਾ ਉਹ ਤੁਸੀਂ 4 ਮਹੀਨੇ 5 ਮਹੀਨੇ ਤੁਸੀਂ ਪ੍ਰੋਫਿਟ ਲਿਆ, ਉਦੋਂ ਬਾਅਦ ਤੁਹਾਨੂੰ ਲੱਗਿਆ ਮਾਰਚ ਅਪ੍ਰੈਲ 'ਚ ਵੀ ਸਾਡਾ ਆਂਡਾ ਨਹੀਂ ਵਿਕ ਰਿਹਾ, ਤੁਸੀਂ ਸਾਰੀ ਮੁਰਗੀ ਸੇਲ ਆਊਟ ਕਰ ਦਿਓ, ਉਹ ਵੀ ਤੁਹਾਡਾ ਪ੍ਰੋਫਿਟ ਆ।
ਪ੍ਰੋਫਿਟ ਹੋ ਰਿਹਾ। ਹਾਂਜੀ ਹਾਂਜੀ ਹਾਂਜੀ,
ਠੀਕ ਹੈ ਜੀ। 2 ਮਹੀਨੇ ਬਾਅਦ ਤੁਸੀਂ ਨਵਾਂ ਬੱਚਾ ਪਾ ਲਓ। ਜੇ ਤੁਹਾਨੂੰ ਕਿਸੇ ਫਾਰਮਰ ਨੂੰ ਇਹ ਲੱਗਦਾ ਵੀ ਬਾਈ ਜੀ ਮੈਂ 2 ਮਹੀਨੇ ਨਹੀਂ ਫ੍ਰੀ ਬੈਠਣਾ, ਬਾਈ ਜੀ ਇੱਕ ਲਾਟ ਉਹਦਾ ਬਰੈਲਰ ਦਾ ਪਾ ਲਓ। ਆਪਾਂ ਕਹਿ ਦਈਏ ਵੀ ਲੋਕ ਕਹਿੰਦੇ ਨੇ ਫਾਰਮਿੰਗ ਜੀ ਇਹ 'ਚ ਬਹੁਤ ਪ੍ਰੋਬਲਮ ਆਉਂਦੀ ਹੈ, ਸਾਨੂੰ ਕੋਈ ਹੈ
ਬ੍ਰੈਲਰ ਦਾ ਪਾ ਲਓ, ਨਹੀਂ ਤਾਂ ਬਾਈ ਬਿਮਾਰੀ ਤੋਂ ਹੀ ਡਰਾਈ ਜਾਂਦੇ ਰਹਿੰਦੇ ਕਿ ਬਿਮਾਰੀ ਲੱਗ ਜਾਣੀ ਆ।
ਹਾਂ, ਸਾਨੂੰ ਨੋ ਨੈਗੇਟਿਵ ਜਾਂ ਮੈਂ ਤਾਂ ਇਹ ਕਹਿਣਾ ਜੀ, ਪਹਿਲਾਂ ਤਾਂ ਹਮੇਸ਼ਾ ਪੋਜ਼ਿਟਿਵ ਹੋਵੋ।
ਹਾਂਜੀ,
ਜੇ ਆਪਾਂ ਹਮੇਸ਼ਾ ਹੀ ਨੰਨਾ ਲੈ ਕੇ ਚੱਲਾਂਗੇ ਕਦੇ ਕੋਈ ਕਾਮਯਾਬ ਨਹੀਂ ਹੁੰਦਾ। ਪਹਿਲਾਂ ਰੋਕੋ ਜੀ, ਅਸੀਂ ਕੰਮ ਕਰਨਾ, ਠੀਕ ਹੈ, ਪੋਜ਼ਿਟਿਵ ਕਰੋ ਕੰਮ ਨੂੰ, ਕੋਈ ਪ੍ਰੋਬਲਮ ਨਹੀਂ, ਸਾਨੂੰ ਤਾਂ ਕੋਈ ਪ੍ਰੋਬਲਮ ਨਹੀਂ ਆਈ ਹੈਗੀ ਜੀ।
ਨਹੀਂ ਹੁੰਦਾ। ਹਾਂਜੀ ਹਾਂਜੀ, ਬਿਲਕੁਲ। ਤੇ ਇਹ ਚ ਬਈ ਮੇਰੇ ਹਿਸਾਬ ਨਾਲ ਕੋਈ ਜੇ ਆਪਾਂ ਕਹੀਏ ਮਿਹਨਤ ਵਾਲਾ ਕੰਮ ਵੀ ਕੋਈ ਜ਼ਿਆਦਾ ਹੈ ਨਹੀਂਗਾ ਵੀ ਜ਼ਿਆਦਾ ਬੰਦਾ ਸਾਰੀ ਦਿਹਾੜੀ ਇੱਥੇ ਬੈਠਾ ਰਹੂਗਾ, ਸੁਬਾਹ ਫੀਡ ਪਾਤੀ ਤੇ ਉਦੋਂ ਬਾਅਦ ਵੇਸਟ ਚੱਕ ਲਿਆਓ, ਜੇ ਕਿਤੇ ਮਿਲਦੀ ਹੈ ਤੇ ਉਹ ਲਿਆ ਕੇ ਸੱਟ ਦਿਓ ਬਸ, ਹਨਾ।
ਹਾਂ ਬਾਈ ਜੀ, ਕੋਈ ਐਡਾ ਇਹ ਨਹੀਂ ਹੈਗਾ ਕੋਈ ਇਹਨਾਂ ਦੇ ਕੇਅਰ ਆ, ਭਾਈ ਕਿਹੜਾ ਹੱਕਣੀਆਂ ਨੇ ਜੀ। ਬਾਈ ਜੀ ਮੇਰੇ ਕੋਲ ਐਦਾਂ ਦੇ ਕਸਟਮਰ ਨੇ ਜਿਹੜੇ ਸਾਰਾ ਸਾਲ ਹੀ ਇਹੀ ਆਂਡਾ ਖਾਂਦੇ ਨੇ ਜੀ।
ਹਾਂਜੀ, ਅੱਛਾ ਜੀ।
ਉਹ ਕਹਿੰਦੇ ਅਸੀਂ ਪਹਿਲਾਂ ਵੀ ਤਾਂ ਇਹੀ ਆਂਡੇ ਖਾਂਦੇ ਸੀਗੇ, ਆਹ ਫਾਰਮੀ ਤਾਂ ਹੁਣੇ ਚੱਲੇ ਨੇ ਕਲਚਰ, ਠੀਕ ਹੈ, ਸ਼ੁਰੂ ਤੋਂ ਆਪਾਂ ਖਾਂਦੇ ਆਏ ਆ, ਇਹੀ ਆਂਡੇ ਖਾਂਦੇ ਨੇ ਜੀ।
ਹਾਂਜੀ ਹਾਂਜੀ
ਇਹ ਕੋਈ ਗਰਮੀ ਵਾਲਾ ਕੋਈ ਇਹੋ ਜਿਹਾ ਸਿਸਟਮ ਨਹੀਂ ਹੈਗਾ ਜੀ।
ਹਾਂਜੀ,
ਆਂਡੇ ਨੇ ਗਰਮੀ ਕਰਨੀ ਤਾਂ ਫਾਰਮੀ ਨੇ ਵੀ ਤੁਹਾਨੂੰ ਗਰਮੀ ਕਰ ਦੇਣੀ ਹੈ। ਜੇ ਤੁਹਾਡੇ ਲੇਬਰ 'ਚ ਪ੍ਰੋਬਲਮ ਆ ਤਾਂ ਚਾਹੇ ਫਾਰਮੀ ਖਾ ਲਓ, ਜਿਹੜਾ ਮਰਜ਼ੀ ਖਾ ਲਓ, ਠੀਕ ਹੈ ਜੀ।
ਕਰ ਦੇਣੀ ਆ। ਹਾਂਜੀ,
ਇਹ ਹੁੰਦਾ ਬੇਸਿਕਲੀ ਪਿਓਰ, ਇਹ ਆਪਾਂ ਨੂੰ ਪਤਾ ਜੀ ਕੀ ਚੀਜ਼ ਆ।
ਪਿਓਰ।
ਜਿਹੜੇ ਅੱਜ ਕੱਲ੍ਹ ਦੂਜੇ ਚੱਲੇ ਨੇ ਫਾਰਮੀ, ਉਹਨਾਂ 'ਚ ਕੋਈ ਨਹੀਂ ਪਤਾ ਜੀ ਕਿਹੜਾ ਕੀ ਸਟੀਰੋਇਡ ਦਿੱਤੇ ਗਏ ਨੇ, ਕੀ ਦਿੱਤਾ ਗਿਆ, ਉਹਦਾ ਕੋਈ ਮਾਪਦੰਡ ਨਹੀਂ।
ਹਾਂਜੀ ਹਾਂਜੀ,
ਇਹ ਤੁਹਾਡੇ ਸਾਹਮਣੇ ਆਰਗੈਨਿਕ ਕੰਮ ਆ ਜੀ।
ਇਹਦੇ 'ਚ ਮੈਂ ਇੱਧਰ ਨੂੰ ਕਰਨ ਲੱਗਾ ਸੀਗਾ, ਮੈਂ ਕਿਹਾ ਵੀ ਕੈਮਰਾ ਨਾਲ ਇੱਧਰ ਨੂੰ ਕਰ ਦਈਏ ਵੀ ਇਹ ਤਾਂ ਇਹੋ ਜਿਹੀਆਂ ਚੀਜ਼ਾਂ ਦਾ ਅਰਕ ਕੱਢ ਕੱਢ ਕੇ ਆਂਡੇ 'ਚ ਆ ਜਾਂਦਾ ਵਾ, ਹਨਾ।
ਬਾਈ ਮੈਂ ਉਹੀ ਤੁਹਾਨੂੰ ਕਹਿ ਰਿਹਾ ਜੀ, ਜੋ ਬਰਡ ਖਾਂਦਾ ਇਹ ਅਸਲ ਚੀਜ਼ਾਂ ਬਰਸੀਮ ਦੇ ਦਿਓ ਇਹਨਾਂ ਨੂੰ। ਮੈਂ ਕਹਿੰਦਾ ਮੰਡੀਆਂ ਦੀ ਜਿੰਨੀ, ਉਹ ਦੇਖੋ ਤੁਹਾਡੇ ਸਾਹਮਣੇ ਮੁਰਗੀ ਫਿਰ ਰਹੀ ਹੈ ਜੀ ਵਿੱਚ, ਉਹ ਖਾਂਦੀ ਉਹ ਫਿਰ ਰਹੀ ਹੈ ਜੀ ਵਿੱਚ।
ਹਾਂਜੀ, ਉਹ ਵਿੱਚ ਜਾ ਵੜੀ ਉਧਰ।
ਹਾਂਜੀ ਹਾਂ ਵੀਰੇ, ਆਂਡੇ ਤੱਕ ਜਿੰਨਾ ਸਾਡਾ ਖਰਚਾ ਆਇਆ, ਮੈਂ ਆਈਡੀਆ ਲਾਇਆ, ਤੁਹਾਨੂੰ ਮੈਂ ਫਿਗਰਾਂ ਵੀ ਦੇ ਦੂੰਗਾ ਜੀ।
ਹਾਂਜੀ ਹਾਂਜੀ
ਇਹਨਾਂ 'ਚੋਂ ਅਸੀਂ ਲਿਆਂਦੇ ਸੀ ਬਟ 60-40 ਦੀ ਰੇਸ਼ੋ ਸੀ ਬਾਈ ਜੀ। ਇਹਦੇ ਵਿੱਚ 60% ਮੁਰਗੀਆਂ ਸੀ ਤੇ 40% ਮੁਰਗੇ ਸੀਗੇ ਜੀ।
ਹਾਂਜੀ, ਠੀਕ ਹੈ,
ਤੇ ਇਹਦਾ ਇਹ ਚੱਕਰ ਹੁੰਦਾ ਬਾਈ ਜੀ, ਆਪਾਂ ਨੂੰ ਜੇ ਤੁਸੀਂ ਹੈਚਿੰਗ ਕਰਨੀ ਹੈ ਤਾਂ ਸਾਨੂੰ 10 ਤੋਂ 12% ਹੀ ਮੁਰਗਾ ਚਾਹੀਦਾ ਹੁੰਦਾ।
ਠੀਕ ਹੈ ਜੀ।
ਤੇ ਅਸੀਂ ਕੀ ਕੀਤਾ ਜੀ, ਜਦੋਂ ਸਾਡਾ ਮੁਰਗਾ 4 ਕੁ ਮਹੀਨੇ ਦਾ ਹੋ ਗਿਆ, ਵਧੀਆ weight ਹੋ ਗਿਆ, 1.5 ਤੋਂ 2 ਕਿਲੋ ਦਾ weight ਹੋ ਗਿਆ, ਅਸੀਂ ਇਹਦੇ ਵਿੱਚੋਂ ਸਾਰਾ ਮੁਰਗਾ ਸੇਲ ਆਊਟ ਕਰਤਾ, ਸਿਰਫ 10% ਮੁਰਗਾ ਰੱਖਿਆ ਜੀ, ਸਾਰਾ ਸੇਲ ਆਊਟ ਕਰਤਾ।
ਅੱਛਾ ਜੀ।
ਉਹਦੇ ਨਾਲ ਸਾਨੂੰ ਕੀ ਫਾਇਦਾ ਹੋਇਆ ਬਾਈ ਜੀ, ਜਿੰਨਾ ਸਾਡਾ ਖਰਚਾ ਸੀਗਾ ਬੱਚੇ ਤੋਂ ਲੈ ਕੇ ਜਿੰਨੀ ਸਾਡੀ ਫੀਡ ਆਈ ਹੈ ਜੀ, ਜਿੰਨਾ ਸਾਂਭ ਸੰਭਾਲ, ਸਾਰਾ ਖਰਚਾ ਸਾਡਾ ਬੈਲੈਂਸ ਕਰਤਾ।
ਹਾਂਜੀ, 800-900 ਮੁਰਗੇ ਨੇ ਤਕਰੀਬਨ।
ਹਾਂ ਜੀ ਹਾਂ ਜੀ, ਸਾਡਾ 800-900 ਮੁਰਗੇ ਨੇ, ਹਾਂਜੀ, ਸਾਰਾ ਫ੍ਰੀ ਕਰਤਾ ਜੀ।
ਹਾਂਜੀ, ਕਿਸਾਨ ਵੀਰੋ ਸਤਿ ਸ੍ਰੀ ਅਕਾਲ।
ਸਾਡੀ ਯਾਨੀ ਮੁਰਗੀ ਫ੍ਰੀ ਹੋ ਗਈ ਉਸ ਟਾਈਮ।
ਇਸ ਵਕਤ ਆਪਾਂ ਖੜੇ ਆ ਪਿੰਡ ਘੁਡਾਣੀ ਕਲਾਂ, ਬਾਈ ਗੁਰਵਿੰਦਰ ਜੀ ਹੁਣਾਂ ਕੋਲੇ।
ਤੇ ਤੁਹਾਨੂੰ ਇੱਕ ਫਾਰਮ ਦਿਖਾਉਣ ਲੱਗਾ, ਫ੍ਰੀ ਰੇਂਜ ਫਾਰਮ। ਬਾਈ ਉਹਨਾਂ ਦਾ ਬਹੁਤ ਵਧੀਆ ਕਨਸੈਪਟ ਸਾਨੂੰ ਲੱਗਾ ਤੇ ਸਪੈਸ਼ਲ ਅਸੀਂ ਆਏ ਸੀ ਦੇਖਣ ਫਾਰਮ, ਤੇ ਨਾਲ ਸੋਚਿਆ ਵੀ ਬਾਈ ਉਹਨਾਂ ਦੀ ਇੱਕ ਵੀਡੀਓ ਕਰਕੇ ਤੇ ਤੁਹਾਡੇ ਤੱਕ ਵੀ ਪਹੁੰਚਾਈਏ। ਬਾਈ ਸਤਿ ਸ੍ਰੀ ਅਕਾਲ ਜੀ।
ਬਾਈ ਸਤਿ ਸ੍ਰੀ ਅਕਾਲ ਜੀ। ਪਹਿਲਾਂ ਤਾਂ ਮੈਂ ਬਾਈ ਸੁਖਦੀਪ ਤੁਹਾਡਾ ਆਉਣ ਦਾ ਧੰਨਵਾਦ ਕਰਦਾ ਜੀ, ਤੁਹਾਡੀ ਟੀਮ ਦਾ ਜੀ ਬਹੁਤ ਬਹੁਤ ਧੰਨਵਾਦ ਸਾਡੇ ਫਾਰਮ ਤੇ ਆਉਣ ਦਾ ਜੀ।
ਧੰਨਵਾਦ ਬਾਈ ਜੀ। ਤੇ ਬਾਈ ਜੀ ਮੈਂ ਜਿਵੇਂ ਆਪਾਂ ਪਹਿਲਾਂ ਗੱਲਬਾਤ ਕੀਤੀ ਬਾਈ ਨਾਲ, ਤੇ ਬਾਈਆਂ ਦਾ ਸਾਡਾ ਪ੍ਰੋਫੈਸ਼ਨਲ ਤਾਂ ਉਧਰ ਆਪਣਾ ਹੈਗਾ ਟਾਇਲ ਫੈਕਟਰੀ ਦਾ, ਹਨਾ?
ਬਿਲਕੁਲ ਜੀ, ਬਿਲਕੁਲ ਜੀ।
ਤੇ ਇਹ ਫਿਰ ਇਹ ਕਿਵੇਂ ਬਾਈ ਇੱਧਰ ਆ ਗਏ ਇਸ ਪਾਸੇ?
ਇਹ ਬਾਈ ਜੀ ਮੇਰੇ ਜਿਹੜੇ ਇਸ ਕੰਮ ਵਿੱਚ ਪਾਰਟਨਰ ਨੇ ਸਰਦਾਰ ਬਿਕਰਮਜੀਤ ਸਿੰਘ ਮੰਡੇਰ, ਉਹ ਬਾਈ ਜੀ US ਰਹਿੰਦੇ ਨੇ ਕੈਲੀਫੋਰਨੀਆ, ਤੇ ਵੈਲ ਸੈਟਲਡ ਬੰਦੇ ਨੇ ਜੀ ਉਹ।
ਅੱਛਾ ਜੀ। ਹਾਂਜੀ,
ਤੇ ਉਹਨਾਂ ਦਾ ਸ਼ੌਂਕ ਸੀ ਬਾਈ ਜੀ ਗੋਟ ਫਾਰਮ ਕਰਨ ਦਾ।
ਠੀਕ ਹੈ।
ਤੇ ਅੱਜ ਤੋਂ 2 ਸਾਲ ਪਹਿਲਾਂ ਅਸੀਂ ਗੋਟ ਫਾਰਮ ਸਟਾਰਟ ਕੀਤਾ ਸੀਗਾ, ਤੇ ਉਹਦੇ ਵਿੱਚ ਲਿਆ ਕੇ ਨਾ ਅਸੀਂ 50 ਕੁ ਮੁਰਗੀਆਂ ਬਾਈ ਜੀ ਛੱਡ ਲਈਆਂ ਦੇਸੀ।
ਅੱਛਾ ਜੀ।
ਚਲੋ ਵੀ ਆਪਦੇ ਸ਼ੌਂਕ ਵਾਸਤੇ ਸਾਨੂੰ ਇਹ ਸੀ ਵੀ ਕੀੜਾ ਪਤੰਗਾ ਖਾਈ ਜਾਣਗੀਆਂ, ਚਲੋ ਬੱਕਰੀ ਨੂੰ ਕੋਈ ਬਿਮਾਰੀ ਬਮੂਰੀ ਰਹੂਗੀ, ਠੀਕ ਆ। ਉਹ ਸਾਨੂੰ ਉਹਦੇ ਜਿਹੜਾ ਆਂਡੇ ਦੇਣ ਲੱਗੀਆਂ ਬਾਈ ਜੀ, ਆਂਡੇ ਵਿਕਣ ਲੱਗ ਗਏ ਉਹਦੇ, ਤਾਂ ਸਾਨੂੰ ਸਾਲਾ ਵਧੀਆ ਲੱਗਿਆ ਵੀ ਸਿਸਟਮ ਵੀ ਯਾਰ ਇਹਦਾ ਚੀਜ਼ ਬਹੁਤ ਵਧੀਆ, ਆਂਡਾ ਵਿਕਦਾ ਇਹਦਾ, ਤੇ ਆਂਡੇ ਦਾ ਵੀ ਰੇਟ ਜੋ ਮੂੰਹ ਮੰਗੇ ਲੈ ਲਓ ਜੀ।
ਹਾਂਜੀ
ਫਿਰ ਸਾਨੂੰ ਲੱਗਿਆ ਵੀ ਯਾਰ ਅਸੀਂ ਵੀ ਦੇਸੀ ਮੁਰਗੀਆਂ ਕਿਉਂ ਨਾ ਜ਼ਿਆਦਾ ਪਾਈਆਂ ਜਾਣ, ਉਹ ਸੋਚ ਰੱਖ ਕੇ ਅਸੀਂ ਬਾਈ ਜੀ ਇਹ ਮੁਰਗੀਆਂ ਪਾਈਆਂ ਸੀਗੀਆਂ।
ਹਾਂਜੀ ਹਾਂਜੀ, ਜ਼ਿਆਦਾ ਪਾਈਆਂ ਜਾਣ। ਠੀਕ ਹੈ। ਜਿਵੇਂ ਆਪਾਂ ਪਹਿਲਾਂ ਘਰਾਂ 'ਚ ਰੱਖਦੇ ਹੁੰਦੇ 10-20 ਮੁਰਗੀਆਂ ਰੱਖਦੇ ਤੇ ਆਪਣੇ ਪੈਸੇ ਮੁੱਕਦੇ ਨਹੀਂ ਹੁੰਦੇ ਸੀ ਘਰਾਂ 'ਚ, ਹਨਾ? ਤੇ ਹੁਣ ਆਪਾਂ ਫਾਰਮੀ ਆਂਡਿਆਂ ਤੇ ਹੋ ਗਏ ਆ।
ਬਿਲਕੁਲ ਬਿਲਕੁਲ ਬਾਈ ਜੀ, ਬਿਲਕੁਲ ਬਿਲਕੁਲ ਬਾਈ ਜੀ, ਬਿਲਕੁਲ ਜੀ।
ਤੇ ਇਹ ਫਿਰ ਬਾਈ ਪਹਿਲੀ ਵਾਰੀ ਸ਼ੁਰੂ ਕੀਤਾ ਫਾਰਮ ਆਪਣਾ, ਇਹ ਪਹਿਲੀ ਵਾਰੀ ਆਂਡੇ ਤੇ ਆਈ ਹੈ ਮੁਰਗੀ ਇਸ ਵਾਰ?
ਹਾਂਜੀ ਬਾਈ, ਸਾਡਾ ਪਹਿਲੀ ਵਾਰ ਇਹ ਸੀਗਾ ਜੀ, ਅਸੀਂ ਪਹਿਲੀ ਵਾਰ ਇਹ 2500 ਬਰਡ ਪਾ ਲਿਆ ਸੀਗਾ, ਤੇ ਸਾਨੂੰ ਬਹੁਤ ਮਤਲਬ ਰਿਸਪੌਂਸ ਬਹੁਤ ਵਧੀਆ ਆਇਆ ਜੀ।
ਅੱਛਾ ਜੀ, ਠੀਕ ਹੈ।
ਤੇ ਦੂਜੀ ਚ ਸਾਡੀ ਸੋਚ ਸੀਗੀ ਫ੍ਰੀ ਰੇਂਜ ਰੱਖਣ ਦੀ ਜੀ, ਤੇ ਫ੍ਰੀ ਰੇਂਜ ਰੱਖ ਕੇ ਤਾਂ ਅਸੀਂ ਉਹਨਾਂ ਸੋਨੇ ਤੇ ਸੁਹਾਗਾ ਹੋ ਗਿਆ ਸਾਡਾ ਜੀ।
ਹਾਂਜੀ, ਠੀਕ ਹੈ।
ਹਾਂਜੀ
ਮੇਰੇ ਹਿਸਾਬ ਨਾਲ ਬਾਈ ਫ੍ਰੀ ਰੇਂਜ ਵਾਲਾ ਫਾਰਮ ਮੈਂ ਹਜੇ ਸੁਣਿਆ ਨਹੀਂ ਕੋਈ ਆਪਣੇ ਹੈਗਾ ਵਾ। ਫ੍ਰੀ ਰੇਂਜ ਘਰੇ ਹੀ ਰੱਖੀਆਂ ਜਿਹੜੀਆਂ ਰੱਖੀਆਂ ਬਸ, ਹਨਾ? ਫਾਰਮ ਨਹੀਂ ਕੋਈ ਹਜੇ ਤੱਕ ਬਣਿਆ ਹੋਣਾਗਾ।
ਬਿਲਕੁਲ ਜੀ, ਬਿਲਕੁਲ ਬਾਈ ਜੀ। ਜਿਹੜਾ ਫ੍ਰੀ ਰੇਂਜ ਹੈ ਵੈਸੇ ਤਾਂ ਆਪਣੇ ਕਲਚਰ ਵਿੱਚ ਹੀ ਹੈ ਜੀ ਫ੍ਰੀ ਰੇਂਜ। ਹੁਣ ਅੰਗਰੇਜ਼ੀ ਦਾ ਸ਼ਬਦ ਆ ਫ੍ਰੀ ਰੇਂਜ, ਆਪਣੇ ਜਿਵੇਂ ਪਿੰਡਾਂ 'ਚ ਮੁਰਗੀਆਂ ਰੱਖੀਆਂ ਉਹ ਅਸਲ ਵਿੱਚ ਹੁੰਦੀਆਂ ਫ੍ਰੀ ਰੇਂਜ ਹੀ ਸੀਗੀਆਂ ਜੀ।
ਹਾਂਜੀ ਹਾਂਜੀ,
ਇਹ ਜਦ ਤੋਂ ਲੋਕ ਪ੍ਰੋਫੈਸ਼ਨਲੀ ਕੰਮ ਕਰਨ ਲੱਗੇ, ਲੋਕਾਂ ਨੇ ਕੇਜਾਂ 'ਚ ਰੱਖਣੀਆਂ ਸ਼ੁਰੂ ਕਰਤੀਆਂ ਜੀ।
ਹੂੰ,
ਮਤਲਬ ਉਹਨਾਂ ਨੇ ਐਜ਼ ਏ ਇੰਡਸਟਰੀ ਯੂਜ਼ ਕਰਨ ਲੱਗੇ ਜੀ ਉਹ, ਵੀ ਇਹਨਾਂ ਨੂੰ ਕੇਜ 'ਚ ਰੱਖੋ ਜੀ, ਇਹਨਾਂ ਨੂੰ ਫੀਡ ਪਾਓ ਤੇ ਆਂਡਾ ਲਓ, ਬਸ ਇੰਨਾ ਹੀ ਕੰਮ ਹੈ ਇਹਨਾਂ ਦਾ।
ਹਾਂਜੀ
ਸਾਡਾ ਇੱਕ ਸ਼ੌਂਕ ਵੀ ਸੀਗਾ ਜੀ, ਤੇ ਅਸੀਂ ਸੋਚਿਆ ਵੀ ਕਿਉਂ ਨਾ ਫ੍ਰੀ ਰੇਂਜ ਰੱਖੀਏ, ਜੋ ਆਪਣੇ ਪੁਰਾਣੇ ਲੋਕ ਰੱਖਦੇ ਸੀਗੇ ਵੀ ਅਸੀਂ ਉਵੇਂ ਮੁਰਗੀ, ਤਾਂ ਅਸੀਂ ਉਹ ਸੋਚ ਰੱਖ ਕੇ ਫ੍ਰੀ ਰੇਂਜ ਰੱਖੀ ਹੈ ਜੀ ਬਾਈ ਜੀ ਮੁਰਗੀ ਇਹ।
ਹਾਂਜੀ ਹਾਂਜੀ, ਠੀਕ ਹੈ ਜੀ। ਤੇ ਬਾਈ ਜਿਵੇਂ ਆਪਣਾ ਇਧਰ ਸ਼ੈੱਡ ਬਣਿਆ ਹੋਇਆ ਵਾ, ਤੇ ਜਿਵੇਂ ਹੁਣ ਕੁਝ ਬ੍ਰੈਲਰ ਵਾਲੀਆਂ ਕੰਪਨੀਆਂ ਹੈਗੀਆਂ ਵਾ, ਉਹ ਐਡਾ ਸ਼ੈੱਡ ਬਣਵਾਉਂਦੀਆਂ ਵਾ, ਲੱਖਾਂ ਰੁਪਈਏ ਲਵਾ ਦਿੰਦੇ ਆ ਪਹਿਲਾਂ ਉਹ, ਹਨਾ?
ਹਾਂਜੀ ਬਿਲਕੁਲ ਜੀ, ਬਿਲਕੁਲ
ਤੇ ਇਸ ਚੀਜ਼ ਵੱਲ ਜਿਹੜੇ ਆਪਣੇ ਮੁੰਡੇ ਜਿਹੜੇ ਬਾਹਰ ਨੂੰ ਜਾਂ ਤੁਰੇ ਜਾਂਦੇ, ਉਹ ਇਹ ਚੀਜ਼ ਵੱਲ ਤਾਂ ਹੀ ਨਹੀਂ ਆਉਂਦੇ ਯਾਰ ਇੰਨਾ 20 ਲੱਖ ਲੱਗ ਜਾਣਾ, 30 ਲੱਖ ਲੱਗ ਜਾਣਾ ਵਾ।
ਬਿਲਕੁਲ ਜੀ।
ਤੇ ਜੇ ਆਪਾਂ ਕਹੀਏ ਵੀ ਆਪਾਂ ਇੱਕ ਛੋਟਾ ਜਿਹਾ ਬਿਜ਼ਨਸ ਸ਼ੁਰੂ ਕਰਨਾ ਹੋਵੇ ਇਹ, ਤੇ ਕਿੰਨਾ ਕੁ ਪੈਸਾ ਲੱਗ ਜਾਂਦਾ ਇਹ ਤੇ?
ਬਾਈ ਜੀ ਇਹ ਡਿਪੈਂਡ ਕਰਦਾ ਤੁਸੀਂ ਕਿੰਨਾ ਕੁ ਵੱਡਾ ਕੰਮ ਕਰਨਾ। ਮੇਰੇ ਹਿਸਾਬ ਨਾਲ 200-300 ਮੁਰਗੀ ਲਈ ਆਪਾਂ ਨੂੰ 70-80 ਹਜ਼ਾਰ ਰੁਪਏ ਤੋਂ ਆਰਾਮ ਨਾਲ ਸ਼ੁਰੂ ਹੋ ਜਾਣਾ ਬਿਜ਼ਨਸ ਜੀ।
ਹਾਂਜੀ,
ਤੇ ਦੂਜੀ ਚੀਜ਼, ਆਪਾਂ ਕਿਸੇ ਕੰਪਨੀ ਦੇ ਝਾਂਸੇ 'ਚ ਨਹੀਂ ਆ ਸਕਦੇ, ਕਿਸੇ ਕੰਪਨੀ ਨਾਲ ਆਪਾਂ ਬੰਧੇ ਨਹੀਂ ਹੋਏ ਹੈਗੇ, ਆਪਾਂ ਆਪਣੀ ਮਰਜ਼ੀ ਦਾ ਜਿੰਨਾ ਮਰਜ਼ੀ ਵਧਾ ਸਕਦੇ ਹਾਂ, ਘਟਾ ਸਕਦੇ ਹਾਂ।
ਹੂੰ,
ਕੰਪਨੀਆਂ ਬਾਈ ਜੀ ਤੁਹਾਨੂੰ ਪਤਾ ਆਪਾਂ ਪਿੱਛੇ ਵੀ ਧਰਨੇ ਲਾਏ ਸੀਗੇ ਜੀ, ਉਹ ਕਾਹਦੇ ਧਰਨੇ ਸੀ?
ਹਾਂਜੀ ਹਾਂਜੀ
ਕੰਟਰੈਕਟ ਫਾਰਮਿੰਗ ਦੇ ਧਰਨੇ ਸੀਗੇ।
ਹਾਂਜੀ,
ਇਹ ਪੋਲਟਰੀ ਦਾ ਕੰਮ ਵੀ ਕੰਟਰੈਕਟ ਉਹੀ ਚੀਜ਼ ਹੈ ਜੀ, ਕੰਪਨੀਆਂ ਕੁਝ ਨਹੀਂ ਪੱਲੇ ਇੰਨਾ ਖਾਸ ਪਾਉਂਦੀਆਂ ਜੀ।
ਉਹੀ ਆ ਗਈ। ਹਾਂਜੀ।
ਤੇ ਇਸ ਲਈ ਮੈਂ ਤਾਂ ਸਭ ਨੂੰ ਇਹ ਸਲਾਹ ਦਊਂਗਾ ਜੀ ਵੀ ਬਾਈ ਜੀ ਫ੍ਰੀ ਰੇਂਜ ਕਰੋ ਜੇ ਆਪਾਂ ਬਚਣਾ, ਠੀਕ ਹੈ ਜੀ। ਇਹ ਆਪਣਾ ਨਾਲ ਸਹਾਇਕ ਧੰਦਾ, ਐਜ ਏ ਸਹਾਇਕ ਧੰਦਾ ਵਰਤੋ ਇਹਨੂੰ, ਛੋਟਾ ਕਰੋ, ਛੋਟਾ ਕਰੋ, ਛੋਟਾ ਕਰਕੇ ਤੁਹਾਨੂੰ ਜੇ ਲੱਗੂਗਾ ਫਾਇਦਾ ਹੋ ਰਿਹਾ ਤੁਸੀਂ ਵਧਾ ਲਓ।
ਸਹਾਇਕ ਬੰਦਾ ਵੀ ਛੋਟਾ ਕਰ ਲਓ ਇੱਕ ਵਾਰ। ਹਾਂਜੀ ਹਾਂਜੀ
ਕੋਈ ਇਹ ਜ਼ਰੂਰੀ ਨਹੀਂ ਹੈਗਾ ਆਪਾਂ ਨੂੰ ਵੀ ਆਪਾਂ ਕੰਪਨੀ ਨਾਲ ਆਪਣਾ ਐਗਰੀਮੈਂਟ ਹੋ ਗਿਆ ਜੀ, ਕੰਪਨੀ ਕਹਿੰਦੀ ਇੰਨੇ ਫਾਰਮ ਘੱਟੋ ਘੱਟ ਚਾਹੀਦਾ ਹੀ ਹੈ ਜੀ, ਫਾਰਮ ਵੀ ਤੁਹਾਡਾ ਆਪਦਾ ਚਾਹੀਦਾ ਜੀ, ਸਾਡੇ ਆਹ ਸਟੈਂਡਰਡ ਨੇ ਜੀ, ਆਹ ਸਟੈਂਡਰਡ ਆ ਤੁਹਾਨੂੰ ਸ਼ੈੱਡ ਹੋਣਾ ਚਾਹੀਦਾ ਜੀ, ਆਹ ਸਟੈਂਡਰਡ ਦੇ ਤੁਹਾਡੇ ਅੰਦਰ ਲੱਗੇ ਹੋਣੇ ਨੇ।
ਹਾਂਜੀ ਹਾਂਜੀ
ਯਾਨੀ ਕੋਈ ਖਰਚਾ ਨਹੀਂ ਬਾਈ ਜੀ, ਆਪਦੀ ਮਰਜ਼ੀ ਨਾਲ। ਆਪਾਂ ਅੱਗੇ ਵੀ ਪਿੰਡਾਂ 'ਚ ਆਮ ਹੀ ਮੁਰਗੀਆਂ ਰੱਖਦੇ ਸੀਗੇ, ਉਵੇਂ ਛੋਟਾ ਜਿਹਾ ਕਮਰਾ ਪਾਓ ਇੱਕ, ਠੀਕ ਹੈ ਜੀ, 50-60 ਮੁਰਗੀਆਂ, 100-200 ਮੁਰਗੀ ਰੱਖੋ, ਤੁਸੀਂ ਦੇਖੋ ਆਂਡਾ ਥੋੜਾ ਵਿਕੂਗਾ ਵੀ ਆਂਡਾ ਤੇ ਤੁਹਾਨੂੰ ਪ੍ਰੋਫਿਟ ਵੀ ਹੋਊਗਾ ਜੀ।
ਹਾਂਜੀ ਹਾਂਜੀ, ਠੀਕ ਹੈ, ਰੱਖੋ। ਹਾਂਜੀ, ਪ੍ਰੋਫਿਟ ਵੀ ਹੋਊਗਾ।
ਬਿਲਕੁਲ ਜੀ,
ਠੀਕ ਹੈ। ਤੇ ਬਈ ਜਿਹੜਾ ਹੁਣ ਇਹ ਆਂਡਾ ਵਾ, ਇੱਕ ਹੁਣ ਲੋਕਾਂ ਦਾ ਜਿਹੜਾ ਹੁਣ ਨਾ ਵਿਚਾਰ ਆਪਣੇ, ਆਪਾਂ ਪਹਿਲਾਂ ਵੈਸੇ ਦੇਸੀ ਆਂਡਾ ਖਾਂਦੇ ਸੀ ਸਾਰੇ ਹਨਾ, ਗਰਮੀਆਂ 'ਚ ਵੀ ਖਾਈ ਜਾਂਦੇ ਸੀ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹੁਣ ਲੋਕਾਂ ਦਾ ਕੀ ਹੈ ਯਾਰ, ਗਰਮੀ 'ਚ ਤਾਂ ਦੇਸੀ ਆਂਡਾ ਨਹੀਂ ਖਾਣਾ, ਫਾਰਮੀ ਖਾਣਾ, ਦੇਸੀ ਆਂਡਾ ਵਿਕੂ ਕਿੱਥੇ? ਤੇ ਇਹਦੇ ਵਿੱਚ ਦੱਸਿਓ ਤੁਹਾਨੂੰ ਕਿਵੇਂ ਲੱਗਾ, ਹੁਣ ਤੁਸੀਂ ਤਾਂ ਕਾਫੀ ਟਾਈਮ ਤੋਂ ਚੱਲ ਰਹੇ ਆ।
ਬਾਈ ਜੀ ਮੇਰੇ ਕੋਲ ਇਦਾਂ ਦੇ ਕਸਟਮਰ ਨੇ ਜਿਹੜੇ ਸਾਰਾ ਸਾਲ ਹੀ ਇਹੀ ਆਂਡਾ ਖਾਂਦੇ ਨੇ ਜੀ।
ਅੱਛਾ ਜੀ।
ਉਹ ਕਹਿੰਦੇ ਅਸੀਂ ਪਹਿਲਾਂ ਵੀ ਤਾਂ ਇਹੀ ਆਂਡੇ ਖਾਂਦੇ ਸੀਗੇ, ਆਹ ਫਾਰਮੀ ਤਾਂ ਹੁਣੇ ਚੱਲੇ ਨੇ ਕਲਚਰ, ਠੀਕ ਹੈ, ਸ਼ੁਰੂ ਤੋਂ ਆਪਾਂ ਖਾਂਦੇ ਆਏ ਆ, ਇਹੀ ਆਂਡੇ ਖਾਂਦੇ ਨੇ ਜੀ।
ਹਾਂਜੀ ਹਾਂਜੀ
ਇਹ ਕੋਈ ਗਰਮੀ ਵਾਲਾ ਕੋਈ ਇਹੋ ਜਿਹਾ ਸਿਸਟਮ ਨਹੀਂ ਹੈਗਾ ਜੀ।
ਹਾਂਜੀ,
ਆਂਡੇ ਨੇ ਗਰਮੀ ਕਰਨੀ ਤਾਂ ਫਾਰਮੀ ਨੇ ਵੀ ਤੁਹਾਨੂੰ ਗਰਮੀ ਕਰ ਦੇਣੀ ਹੈ। ਜੇ ਤੁਹਾਡੇ ਲੇਬਰ 'ਚ ਪ੍ਰੋਬਲਮ ਆ ਤਾਂ ਚਾਹੇ ਫਾਰਮੀ ਖਾ ਲਓ, ਜਿਹੜਾ ਮਰਜ਼ੀ ਖਾ ਲਓ, ਠੀਕ ਹੈ ਜੀ।
ਕਰ ਦੇਣੀ ਆ। ਹਾਂਜੀ,
ਇਹ ਹੁੰਦਾ ਬੇਸਿਕਲੀ ਪਿਓਰ, ਇਹ ਆਪਾਂ ਨੂੰ ਪਤਾ ਜੀ ਕੀ ਚੀਜ਼ ਆ।
ਪਿਓਰ।
ਜਿਹੜੇ ਅੱਜ ਕੱਲ੍ਹ ਦੂਜੇ ਚੱਲੇ ਨੇ ਫਾਰਮੀ, ਉਹਨਾਂ 'ਚ ਕੋਈ ਨਹੀਂ ਪਤਾ ਜੀ ਕਿਹੜਾ ਕੀ ਸਟੀਰੋਇਡ ਦਿੱਤੇ ਗਏ ਨੇ, ਕੀ ਦਿੱਤਾ ਗਿਆ, ਉਹਦਾ ਕੋਈ ਮਾਪਦੰਡ ਨਹੀਂ।
ਹਾਂਜੀ ਹਾਂਜੀ,
ਇਹ ਤੁਹਾਡੇ ਸਾਹਮਣੇ ਆਰਗੈਨਿਕ ਕੰਮ ਆ ਜੀ।
ਇਹਦੇ 'ਚ ਮੈਂ ਇੱਧਰ ਨੂੰ ਕਰਨ ਲੱਗਾ ਸੀਗਾ, ਮੈਂ ਕਿਹਾ ਵੀ ਕੈਮਰਾ ਨਾਲ ਇੱਧਰ ਨੂੰ ਕਰ ਦਈਏ, ਵੀ ਇਹ ਤਾਂ ਇਹੋ ਜਿਹੀਆਂ ਚੀਜ਼ਾਂ ਦਾ ਅਰਕ ਕੱਢ ਕੱਢ ਕੇ ਆਂਡੇ 'ਚ ਆ ਜਾਂਦਾ ਵਾ ਹਨਾ।
ਬਾਈ ਮੈਂ ਉਹੀ ਤੁਹਾਨੂੰ ਕਹਿ ਰਿਹਾ ਜੀ, ਜੋ ਬਰਡ ਖਾਂਦਾ ਇਹ ਅਸਲ ਚੀਜ਼ਾਂ ਬਰਸੀਮ ਦੇ ਦਿਓ ਇਹਨਾਂ ਨੂੰ। ਮੈਂ ਕਹਿੰਦਾ ਮੰਡੀਆਂ ਦੀ ਜਿੰਨੀ, ਉਹ ਦੇਖੋ ਤੁਹਾਡੇ ਸਾਹਮਣੇ ਮੁਰਗੀ ਫਿਰ ਰਹੀ ਹੈ ਜੀ ਵਿੱਚ, ਉਹ ਖਾਂਦੀ ਉਹ ਫਿਰ ਰਹੀ ਹੈ ਜੀ ਵਿੱਚ।
ਹਾਂਜੀ, ਉਹ ਵਿੱਚ ਜਾ ਵੜੀ ਉਧਰ।
ਹਾਂਜੀ ਹਾਂ, ਇਹ ਨਾ ਚਾਹੇ ਮੰਡੀਆਂ ਦੀ ਜਿੰਨੀ ਮਰਜ਼ੀ ਵੇਸਟੇਜ ਦੇ ਦਿਓ ਜੀ, ਤੁਹਾਡਾ ਕੋਈ ਖਾਸ ਖਰਚ ਨਹੀਂ ਆਉਣਾ ਹੈਗਾ।
ਹਾਂਜੀ ਹਾਂਜੀ
ਕੀੜਾ ਪਤੰਗਾ ਜੋ ਇਹਨਾਂ ਨੈਚੁਰਲ ਜੋ ਇਹਨਾਂ ਦੀ ਖੁਰਾਕ ਆ ਉਹ ਦੇਣੀ ਆ, ਨਾ ਕਿ ਇਹਨੂੰ ਆਪਾਂ ਸਟੀਰੋਇਡ ਦੇਣੇ ਨੇ।
ਹਾਂਜੀ ਹਾਂਜੀ,
ਕੋਈ ਸਟੀਰੋਇਡ ਦੇ ਕੇ ਤਾਂ ਜੀ ਇੱਕ ਤਾਂ ਮੁਰਗੀ ਦਾ ਨੁਕਸਾਨ ਹੋ ਜਾਣਾ, ਮੁਰਗੀ ਨਾਲ ਧੱਕੇ ਨਾਲ ਪ੍ਰੋਡਕਸ਼ਨ ਲੈਣ ਨੂੰ ਫਿਰਦੇ ਆ ਜੀ, ਮੁਰਗੀ ਦਾ ਨੁਕਸਾਨ ਹੋ ਜਾਣਾ। ਦੂਜਾ ਆਪਣੇ ਸਰੀਰ ਦਾ ਜੀ, ਜੋ ਆਪਾਂ ਅੱਜ ਕੱਲ੍ਹ ਕਹਿੰਦੇ ਆ ਰੇਹਾਂ ਸਪਰੇਆਂ ਪਾਉਂਦੇ ਆ ਜੀ, ਉਹ ਆਪਣੇ ਸਰੀਰ 'ਚ ਕਿਉਂ ਆਉਂਦੇ ਨੇ?
ਹਾਂਜੀ,
ਉਹ ਜੋ ਪਾਉਂਦੇ ਆ ਜੀ ਉਹ ਆਪਣੇ ਸਰੀਰ 'ਚ ਆ ਜਾਣਾ। ਉਹੀ ਚੀਜ਼ ਮੁਰਗੀ ਨਾਲ ਆ ਜੀ, ਜੋ ਆਪਾਂ ਇਹਨਾਂ ਨੂੰ ਖਵਾਵਾਂਗੇ ਆਪਣੇ 'ਚ ਆਊਗਾ।
ਆਪਣੇ ਚ ਆਊਗਾ।
ਬਿਲਕੁਲ ਬਾਈ ਜੀ।
ਬਿਲਕੁਲ ਜੀ। ਤੇ ਬਾਕੀ ਹੁਣ ਤੱਕ ਰਿਸਪੌਂਸ ਤੁਹਾਡਾ ਬਹੁਤ ਵਧੀਆ ਮਿਲਿਆ ਤੁਹਾਨੂੰ ਹਨਾ ਇਸ ਚੀਜ਼ ਤੋਂ?
ਇਹ ਪਰਮਾਤਮਾ ਦੀ ਕਿਰਪਾ ਨਾਲ ਜੀ ਆਪਾਂ ਤਾਂ ਇੱਕ ਸ਼ੌਂਕ ਨੂੰ ਕੰਮ ਸਟਾਰਟ ਕੀਤਾ ਸੀ ਬਾਈ ਜੀ, ਪਰ ਹੁਣ ਸਾਨੂੰ ਇਹ ਲੱਗਦਾ ਵੀ ਇਹ ਪ੍ਰੋਫੈਸ਼ਨ ਬਹੁਤ ਵਧੀਆ, ਅੱਜ ਕੱਲ੍ਹ ਯੂਥ ਨੂੰ ਕਰਨਾ ਚਾਹੀਦਾ ਜੀ।
ਹਾਂਜੀ ਹਾਂਜੀ
ਮੈਂ ਕਹਿੰਦਾ ਪਿੰਡਾਂ 'ਚ ਆਮ ਹੀ ਆਪਣੇ ਕੋਲ ਥੋੜ੍ਹੀ ਬਹੁਤੀ ਜਗ੍ਹਾ 'ਚ ਖੁੱਲ੍ਹ ਜਾਣਾ ਜੀ ਕੰਮ, ਐਡਾ ਵੱਡਾ ਕੰਮ ਨਹੀਂ। 100-200 ਮੁਰਗੀ ਆਰਾਮ ਨਾਲ ਪਾਓ, ਤੁਸੀਂ ਚੈੱਕ ਕਰੋ ਵੀ ਤੁਹਾਡਾ ਕਿਵੇਂ, ਤਾਂ ਤੁਸੀਂ ਜ਼ਰੂਰ ਵਧੇਂਗੇ।
ਹਾਂਜੀ।
ਮੈਂ ਤੁਹਾਨੂੰ ਦਾਅਵੇ ਨਾਲ ਕਹਿ ਸਕਦਾ, ਤੁਸੀਂ ਇਹ ਕੰਮ ਨੂੰ ਪੋਜ਼ੀਟਿਵ ਲੈ ਕੇ ਚੱਲੋ, ਤੁਸੀਂ ਜ਼ਰੂਰ ਵਧੇਂਗੇ ਜੀ।
ਤੇ ਬਾਈ ਨੇ ਮੇਰੇ ਹਿਸਾਬ ਨਾਲ ਵੀ ਹੁਣ ਤੱਕ ਕਾਫੀ ਇਹੋ ਜਿਹੇ ਕਿਸਾਨ ਵੀਰ ਆ ਜਿਨ੍ਹਾਂ ਨੂੰ ਇਸ ਪਾਸੇ ਨੂੰ ਤੋਰ ਲਿਆ ਵਾ, ਤੇ ਐਤਕੀ ਮੈਨੂੰ ਲੱਗਦਾ ਫਾਰਮ ਕਾਫੀ ਹੋਣਗੇ ਆਉਣ ਵਾਲੇ ਟਾਈਮ 'ਚ।
ਬਿਲਕੁਲ ਜੀ ਬਿਲਕੁਲ, ਮੇਰੇ ਕੋਲ ਅਸੀਂ ਹੈਚ ਸਟਾਰਟ ਕਰ ਰਹੇ ਹਾਂ ਜੀ ਹੁਣ।
ਹਾਂਜੀ।
ਮੇਰੇ ਕੋਲ ਬਹੁਤ ਜਾਣਿਆਂ ਦੇ ਆਰਡਰ ਨੇ ਜੀ, ਅੰਮ੍ਰਿਤਸਰ, ਗੁਰਦਾਸਪੁਰ, ਹੁਸ਼ਿਆਰਪੁਰ, ਤੁਹਾਡੇ ਇੱਧਰ ਮੋਗਾ ਸਾਈਡ ਜੀ, ਬਹੁਤ ਬੰਦਿਆਂ ਦੇ ਮੇਰੇ ਕੋਲ ਆਰਡਰ ਨੇ।
ਅੱਛਾ ਜੀ।
NRI ਵੀਆਂ ਦੇ ਵੀ ਬਹੁਤ ਆਰਡਰ ਨੇ ਜੀ। ਅਸੀਂ ਕਈਆਂ ਨਾਲ ਸ਼ੌਂਕ ਨੂੰ ਘਰ ਵਾਸਤੇ ਰੱਖਣੀਆਂ ਨੇ ਜੀ, ਅਸੀਂ 50 ਮੁਰਗੀਆਂ ਘਰ ਵਾਸਤੇ ਰੱਖਣੀਆਂ ਬਾਈ ਜੀ, ਅਸੀਂ ਸੇਲ ਨਹੀਂ ਕਰਨੀ, ਪਰ ਸਾਨੂੰ ਇਹ ਹੈ ਕਿ ਅਸੀਂ ਬੱਚਿਆਂ ਨੂੰ ਪਿਓਰ ਚੀਜ਼ ਖਵਾਈਏ।
ਖਵਾਈਏ। ਹਾਂਜੀ
ਠੀਕ ਹੈ ਜੀ। ਇੱਦਾਂ ਦੇ ਮੇਰੇ ਕੋਲ ਬਹੁਤ ਆਰਡਰ ਨੇ ਜੀ, ਬਹੁਤ ਲੋਕਾਂ ਨੂੰ ਮੈਂ ਕੰਮ ਨਵਾਂ ਸ਼ੁਰੂ ਕਰਕੇ ਦੇ ਰਿਹਾ, ਗਾਈਡ ਕਰ ਰਿਹਾ ਉਹਨਾਂ ਨੂੰ, ਕਿਉਂਕਿ ਅਸੀਂ ਨਵੇਂ ਸੀਗੇ, ਸਾਨੂੰ ਜੋ ਦਿੱਕਤਾਂ ਆਈਆਂ ਮੈਂ ਕਹਿੰਦਾ ਵੀ ਕਿਸੇ ਨੂੰ ਹੋਰ ਨਾ ਆਵੇ, ਤਾਂ ਮੈਂ ਪੂਰਾ ਪ੍ਰੋਪਰ ਸਹੀ ਤਰੀਕੇ ਨਾਲ ਗਾਈਡ ਕਰ ਰਿਹਾ ਬੰਦਿਆਂ ਨੂੰ।
ਹਾਂਜੀ
ਜਿਹਨੂੰ ਕਿਸੇ ਨੂੰ ਵਿਚਾਰੇ ਨੂੰ ਨੌਲੇਜ ਨਹੀਂ ਹੈ ਕਿ ਮੇਰੇ ਤੋਂ ਨੌਲੇਜ ਵੀ ਲੈ ਸਕਦਾ, ਮੈਂ ਟ੍ਰੇਨਿੰਗ ਵੀ ਦੇ ਸਕਦਾ ਇਹਦੀ। ਠੀਕ ਆ, ਉਹਨਾਂ ਨੂੰ ਇਹ ਵੀ ਦੱਸ ਸਕਦਾ ਵੀ ਆਪਾਂ ਅੰਡਾ ਕਿੱਦਾਂ ਤਿਆਰ ਕਰਨਾ, ਕਿੱਦਾਂ ਮੁਰਗੀ ਦਾ ਸਾਂਭ ਸੰਭਾਲ ਕਰਨੀ, ਸਾਰਾ ਕੁਝ ਦੱਸ ਸਕਦੇ ਹਾਂ ਜੀ ਅਸੀਂ।
ਹਾਂਜੀ। ਜਿਵੇਂ ਹੁਣ ਲੋਕਾਂ ਨੇ ਤਾਂ ਆਪਣੇ ਬਾਈ ਘਰਾਂ 'ਚੋਂ ਪਸ਼ੂ ਵੀ ਕੱਢਤੇ ਤੇ ਪੱਕੇ ਹੋ ਗਏ ਘਰ ਬਿਲਕੁਲ ਫਰਸ਼ਾਂ ਹਨਾ, ਮਾੜਾ ਜਿਹਾ ਮਿੱਟੀ ਵਾਲਾ ਪੈਰ ਵੀ ਆ ਜਾਂਦਾ ਉਦੋਂ ਰੌਲਾ ਪੈ ਜਾਂਦਾ, ਤੇ ਇਹਨਾਂ ਨੂੰ ਕਿਹਨੇ ਰੱਖਣਾ ਘਰਾਂ 'ਚ ਹਨਾ, ਤੇ ਇਹਦੇ ਲਈ ਤਾਂ ਇੱਕ ਬਣਾਉਣਾ ਹੀ ਪੈਣਾ ਵਾ ਸਪੈਸ਼ਲ ਅਲੱਗ ਤੋਂ।
ਹਾਂਜੀ ਹਾਂ, ਬਿਲਕੁਲ ਵੀਰੇ। ਦੇਖੋ
ਤੇ ਜੇ ਆਪਾਂ ਬੰਦ 'ਚ ਰੱਖ ਲਿਆ ਉਹ ਫਿਰ ਫਾਇਦਾ ਕੋਈ ਨਹੀਂ।
ਫੇਰ ਤਾਂ ਵੀਰੇ ਕੈਦ ਵਾਲਾ ਕੰਮ ਹੋ ਜਾਣਾ ਜੀ, ਜੇ ਆਪਾਂ ਬੰਦ 'ਚ ਰੱਖਿਆ ਫੇਰ ਤਾਂ ਫ੍ਰੀ ਰਿਹਾ ਨਹੀਂ।
ਹਾਂਜੀ।
ਹੁਣ ਤੁਸੀਂ ਆਪ ਸੋਚ ਲਓ ਜੀ, ਜੇ ਆਪਾਂ ਕਿਸੇ ਜਗ੍ਹਾ 'ਚ ਕੈਦ ਹੋ ਜਾਈਏ, ਆਪਣੀ ਸਿਹਤ ਕਿਹੋ ਜਿਹੀ ਹੋ ਜਾਣੀ ਹੈ ਜੀ, ਆਪਾਂ ਘੋਰੀ ਜਿਹੇ ਬਣ ਜਾਣਾ।
ਰਿਹਾ ਨਹੀਂ। ਹਾਂਜੀ ਹਾਂਜੀ। ਹਾਂ।
ਕਿੱਥੇ ਬੰਦਾ ਤੁਰਦਾ ਫਿਰਦਾ ਸੈਰ ਕਰਦਾ ਰਹੇ ਉਹੀ ਫਿੱਟ ਹੋਣਾ ਜੀ। ਤੇ ਉਹ ਚੀਜ਼ ਹੈ ਨਾ ਬਰਡਨ ਵਾਲਾ ਜੀ।
ਹਾਂਜੀ।
ਇਹ ਹੁਣ ਜੇ ਘੁੰਮਦੇ ਫਿਰਦੇ ਨੇ ਜੀ, ਇਹ ਸਟ੍ਰੈਸ ਫ੍ਰੀ ਰਹਿੰਦੇ ਨੇ।
ਬਿਲਕੁਲ ਜੀ।
ਜੇ ਇਹ ਸਟ੍ਰੈਸ ਫ੍ਰੀ ਰਹਿਣਗੇ ਤਾਂ ਇਹਨਾਂ ਦੀ ਆਂਡੇ ਦੀ ਕੁਆਲਿਟੀ ਬਾਈ ਜੀ ਵਧੀਆ ਬਣਨੀ ਆ, ਤਾਂ ਜੇ ਆਪਾਂ ਉਹ ਆਂਡਾ ਖਾਵਾਂਗੇ ਤਾਂ ਆਪਾਂ ਵੀ ਫਿੱਟ ਰਹਾਂਗੇ ਜੀ।
ਹਾਂਜੀ ਹਾਂਜੀ।
ਇਹ ਚੀਜ਼ ਆਪਣੇ ਤੇ ਲਾਗੂ ਹੁੰਦੀ ਹੈ ਜੀ, ਆਪਾਂ ਕਿੱਦਾਂ ਇਹਨਾਂ ਨੂੰ ਰੱਖਣਾ, ਜਿੱਦਾਂ ਦਾ ਰੱਖਾਂਗੇ ਜੀ। ਕਹਿੰਦੇ ਸਿਆਣੇ ਕਹਿੰਦੇ ਹੁੰਦੇ ਜਿਹੋ ਜਿਹਾ ਬੀਜਾਂਗੇ ਉਹੋ ਜਿਹਾ ਖਾਵਾਂਗੇ ਜੀ, ਉਹ ਚੀਜ਼ ਇਹਨਾਂ ਨਾਲ ਆ ਜੀ।
ਖਾਵਾਂਗੇ। ਹਾਂਜੀ ਬਿਲਕੁਲ ਜੀ। ਤੇ ਬਾਈ ਇਹ ਫਿਰ ਜਿਹੜਾ ਹੁਣ ਜੇ ਆਪਾਂ ਜਿਵੇਂ 2500 ਦਾ ਬਣਾਇਆ ਸੀਗਾ ਤੇ ਇਹ ਤੇ ਕਿੰਨਾ ਕੁ ਖਰਚਾ ਆਇਆ ਤੇ ਕੀ ਇਹਦੀ ਕੋਈ ਇਨਕਮ ਰਹੀ ਡੇਲੀ ਦੀ ਇਨਕਮ ਜਾਂ ਆਂਡੇ ਦੀ ਜਾਂ ਕੀ ਰਹੀ ਹੈ ਇਹਦੀ, ਤੇ ਜਾਂ ਇਹਦਾ ਖਰਚਾ ਕਿੰਨਾ ਕੁ ਆਇਆ ਟੋਟਲੀ ਜਿਹੜਾ ਆਂਡੇ ਤੱਕ ਆਉਣ ਤੇ?
ਹਾਂਜੀ ਵੀਰੇ, ਆਂਡੇ ਤੱਕ ਜਿੰਨਾ ਸਾਡਾ ਖਰਚਾ ਆਇਆ, ਮੈਂ ਆਈਡੀਆ ਲਾਇਆ, ਤੁਹਾਨੂੰ ਮੈਂ ਫਿਗਰਾਂ ਵੀ ਦੇ ਦੂੰਗਾ ਜੀ।
ਹਾਂਜੀ
ਇਹਨਾਂ 'ਚੋਂ ਅਸੀਂ ਲਿਆਂਦੇ ਸੀ ਬਟ 60-40 ਦੀ ਰੇਸ਼ੋ ਸੀ ਬਾਈ ਜੀ, ਇਹਦੇ ਵਿੱਚ 60% ਮੁਰਗੀਆਂ ਸੀ ਤੇ 40% ਮੁਰਗੇ ਸੀਗੇ ਜੀ।
ਹਾਂਜੀ। ਠੀਕ ਹੈ।
ਤੇ ਇਹਦਾ ਇਹ ਚੱਕਰ ਹੁੰਦਾ ਬਾਈ ਜੀ, ਆਪਾਂ ਨੂੰ ਜੇ ਤੁਸੀਂ ਹੈਚਿੰਗ ਕਰਨੀ ਹੈ ਤਾਂ ਸਾਨੂੰ 10 ਤੋਂ 12% ਹੀ ਮੁਰਗਾ ਚਾਹੀਦਾ ਹੁੰਦਾ।
ਠੀਕ ਹੈ ਜੀ।
ਤੇ ਅਸੀਂ ਕੀ ਕੀਤਾ ਜੀ, ਜਦੋਂ ਸਾਡਾ ਮੁਰਗਾ 4 ਕੁ ਮਹੀਨੇ ਦਾ ਹੋ ਗਿਆ, ਵਧੀਆ weight ਹੋ ਗਿਆ, 1.5 ਤੋਂ 2 ਕਿਲੋ ਦਾ weight ਹੋ ਗਿਆ, ਅਸੀਂ ਇਹਦੇ ਵਿੱਚੋਂ ਸਾਰਾ ਮੁਰਗਾ ਸੇਲ ਆਊਟ ਕਰਤਾ, ਸਿਰਫ 10% ਮੁਰਗਾ ਰੱਖਿਆ ਜੀ, ਸਾਰਾ ਸੇਲ ਆਊਟ ਕਰਤਾ।
ਅੱਛਾ ਜੀ।
ਉਹਦੇ ਨਾਲ ਸਾਨੂੰ ਕੀ ਫਾਇਦਾ ਹੋਇਆ ਬਾਈ ਜੀ, ਜਿੰਨਾ ਸਾਡਾ ਖਰਚਾ ਸੀਗਾ ਬੱਚੇ ਤੋਂ ਲੈ ਕੇ ਜਿੰਨੀ ਸਾਡੀ ਫੀਡ ਆਈ ਹੈ ਜੀ, ਜਿੰਨਾ ਸਾਂਭ ਸੰਭਾਲ, ਸਾਰਾ ਖਰਚਾ ਸਾਡਾ ਬੈਲੈਂਸ ਕਰਤਾ।
ਹਾਂਜੀ। 800-900 ਮੁਰਗੇ ਨੇ ਤਕਰੀਬਨ।
ਹਾਂ ਜੀ ਹਾਂਜੀ, ਸਾਡਾ 800-900 ਮੁਰਗੇ ਨੇ, ਹਾਂਜੀ, ਸਾਰਾ ਫ੍ਰੀ ਕਰਤਾ ਜੀ।
ਹਾਂਜੀ।
ਸਾਡੀ ਯਾਨੀ ਮੁਰਗੀ ਫ੍ਰੀ ਹੋ ਗਈ ਉਸ ਟਾਈਮ, ਯਾਨੀ ਸਾਡਾ ਖਰਚਾ ਫ੍ਰੀ ਕਰਕੇ ਬੈਲੈਂਸ ਕਰਤਾ ਜੀ।
ਅੱਛਾ ਜੀ। ਜਿੰਨਾ ਜਿੰਨਾ ਖਰਚ।
ਉਹ ਮੁਰਗੀ ਫ੍ਰੀ ਹੋ ਗਈ, ਉਸ ਤੋਂ ਬਾਅਦ ਸਾਨੂੰ ਆਂਡੇ ਦੀ ਪ੍ਰੋਡਕਸ਼ਨ ਸਟਾਰਟ ਹੋ ਗਈ।
ਅੱਛਾ ਜੀ। ਹਾਂਜੀ।
ਠੀਕ ਹੈ ਜੀ। ਉਦੋਂ ਮੁਰਗੀ ਜਦੋਂ ਆਂਡੇ ਦੇ ਆਈ ਹੋਈ ਸੀ ਮੁਰਗੀ, ਐਵਰੇਜ ਜੀ ਇਹ 2.5 ਤੋਂ 3 ਰੁਪਈਆ ਰੋਜ਼ ਦਾ ਇੱਕ ਮੁਰਗੀ ਦਾ ਖਰਚਾ ਫੀਡ ਦਾ, ਤੇ ਆਂਡਾ ਸਾਡਾ ਵਿਕਦਾ ਸੀ 12 ਤੋਂ 15 ਰੁਪਈਏ ਤੱਕ ਦਾ ਜੀ।
ਅੱਛਾ ਜੀ। ਠੀਕ ਹੈ।
ਠੀਕ ਹੈ ਜੀ। ਉਹ ਮਤਲਬ ਤੁਹਾਨੂੰ ਪ੍ਰੋਫਿਟ ਹੀ ਆ ਡੇਲੀ ਦਾ ਮੇਰਾ 1000 ਤੋਂ 1200 ਹੁੰਦਾ ਜੀ। ਹੁਣ ਤੁਸੀਂ ਆਪ ਹਿਸਾਬ ਲਾ ਲਓ, ਉਹਦੇ ਨਾਲ ਸਾਡਾ ਜਿਹੜਾ 12 ਤੋਂ 15 ਰੁਪਏ ਤੱਕ ਇੱਕ ਆਂਡਾ ਵਿਕਦਾ ਜੀ, 1000 1200 ਆਂਡਾ ਡੇਲੀ ਦਾ ਸਾਡਾ।
ਹਾਂਜੀ।
ਉਹਦੇ ਵਿੱਚੋਂ ਤੁਸੀਂ 3000 4000 ਸਾਡਾ ਰੋਜ਼ ਦਾ ਖਰਚਾ ਜੀ, ਬਾਕੀ ਸਾਨੂੰ ਸਾਰਾ ਪ੍ਰੋਫਿਟ ਆ ਜੀ।
ਪ੍ਰੋਪਰਟੀ ਹੈ। ਤੇ ਜਿਵੇਂ ਹੁਣ ਜਿਹੜਾ ਫਾਰਮੀ ਮੁਰਗੀ ਆ ਬਾਈ, ਉਹ ਮੇਰੇ ਹਿਸਾਬ ਨਾਲ ਇਸ ਵਕਤ 4.5 ਰੁਪਏ ਖਾ ਰਹੀ ਆ, ਤੇ ਇਹ ਤੁਸੀਂ ਕਹਿੰਦੇ 2-2.5 ਰੁਪਏ ਦੇ ਵਿੱਚ।
ਹਾਂਜੀ ਹਾਂ, ਬਿਲਕੁਲ ਜੀ। ਇਹ ਬਾਈ ਜੀ ਫ੍ਰੀ ਰੇਂਜ ਕਰਕੇ ਜੀ, ਇਹ ਫ੍ਰੀ ਰੇਂਜ ਕਰਕੇ ਇਦਾਂ ਉਸ ਤੋਂ ਆਂਡਾ ਮਹਿੰਗਾ ਜੀ ਬਾਈ ਜੀ, ਫ੍ਰੀ ਰੇਂਜ ਕਰਕੇ ਜੀ ਇਹ।
ਹਾਂਜੀ, ਨਾਲੇ ਆਂਡਾ ਉਸ ਤੋਂ ਮਹਿੰਗਾ। ਹਾਂਜੀ
ਹੁਣ ਜੇ ਆਪਾਂ ਇਹਨਾਂ ਨੂੰ ਬੰਨ ਕੇ ਖੜਾਵਾਂਗੇ ਤਾਂ ਉਹਨਾਂ ਖਾਣਾ ਹੀ ਆ, ਉਹਦੇ ਮੂਹਰੇ ਰੱਖਿਆ ਹੋਊ ਨਾ ਖਾਏ ਲੈਣਾ ਜੀ, ਤੁਰਨਾ ਫਿਰਨਾ ਉਹਨੇ ਹੈ ਨਹੀਂ, ਤਾਂ ਕਰਕੇ ਖਰਚਾ ਵੱਧ ਹੁੰਦਾ ਜੀ ਉਹਨਾਂ ਦਾ।
ਹਾਂ, ਹਾਂਜੀ ਹਾਂਜੀ, ਤਾਂ ਕਰਕੇ
ਇਹਦਾ ਖਰਚਾ ਘੱਟ ਆ ਤੇ ਇਹਦਾ ਕੀ ਆ ਜੀ, ਜੋ ਮਰਜ਼ੀ ਇਹਨਾਂ ਨੂੰ ਪਾ ਦਿਓ, ਜੋ ਮਰਜ਼ੀ ਵੇਸਟੇਜ ਪਾ ਦਿਓ, ਜਿੰਨਾ ਮਰਜ਼ੀ ਤੁਸੀਂ ਅੰਡੇ ਦਾ ਖਰਚਾ ਘਟਾ ਸਕਦੇ ਹੋ ਮੁਰਗੀ ਦਾ।
ਇਹਨਾਂ ਨੇ ਖਾਈ ਜਾਣਾ ਵਾ।
ਇਹ ਤਾਂ ਇੱਕ ਇਹਨਾਂ ਨੂੰ ਬਸ ਚਾਹੇ ਵੇਸਟੇਜ ਪਾ ਦਿਓ ਜੀ ਲਿਆ ਕੇ, ਕੋਈ ਮੰਡੀਆਂ ਦੀ ਵੇਸਟ ਪਈ ਆ, ਘਰੇ ਤੁਹਾਡੀ ਦਾਲ ਸਬਜ਼ੀ ਆਪਾਂ ਕੱਟਦੇ ਆ ਉਹਦੀ ਵੇਸਟੇਜ ਲਿਆ ਕੇ ਇਹਨਾਂ ਨੂੰ ਪਾ, ਸਭ ਖਾ ਜਾਣੀ ਇਹਨਾਂ ਨੂੰ।
ਠੀਕ ਹੈ, ਖਾ ਜਾਣੀ।
ਹਾਂਜੀ ਹਾਂ,
ਤੇ ਬਾਈ ਇੱਕ ਤੁਸੀਂ ਇਹ ਜਿਹੜਾ ਹੁਣ ਸ਼ੈੱਡ ਬਣਾਇਆ ਵਾ, ਜਿਵੇਂ ਜਿਹੜਾ ਹੁਣ ਦੂਜੇ ਫਾਰਮ ਬਣੇ ਹੁੰਦੇ ਉਹ ਪ੍ਰੋਪਰ ਛੱਤ ਜਾਂ ਸਰਕਾਨੇ ਦੀ ਬਣਾਉਂਦੇ ਆ ਜਾਂ ਵਾਂਸ ਦੀ ਬਣਾਉਂਦੇ ਆ ਹਨਾ, ਜਾਂ ਜਿਹੜੇ ਕੰਪਨੀਆਂ ਵਾਲੇ, ਤੁਸੀਂ ਇਹ ਚਾਦਰਾਂ ਵਾਲਾ ਹੀ ਬਣਾਤਾ ਫਿਰ?
ਹਾਂਜੀ ਠੀਕ ਆ ਜੀ। ਬਾਈ ਜੀ ਦੇਖੋ, ਇਹਦਾ ਖਰਚਾ ਘਟਾਉਣਾ ਜੀ, ਆਪਾਂ ਜਿੱਧਰ ਮਰਜ਼ੀ ਕਰ ਲਓ। ਐਂ ਤਾਂ ਲੋਕ ਲੈਂਟਰ ਹੀ ਪਾਈ ਜਾਂਦੇ ਨੇ ਜੀ, ਡਬਲ ਸਟੋਰੀ ਕਰਨਾ ਸੀ।
ਹਾਂਜੀ
ਸਾਡਾ ਇਹ ਸੋਚ ਸੀਗੀ ਵੀ ਇਹਨੂੰ ਨਾ ਤਾਂ ਜ਼ਿਆਦਾ ਉੱਚਾ ਪਾਇਆ ਜਾਵੇ, ਕਿਉਂਕਿ ਸਾਰੀ ਫਾਰਮਿੰਗ ਹੈ ਜੀ ਇਹ ਹੈਗੀ ਟੈਂਪਰੇਚਰ ਦੀ, ਵੀ ਫਿਰ ਸਿਆਲਾਂ 'ਚ ਟੈਂਪਰੇਚਰ ਨਹੀਂ ਬਣਨਾ ਇਹਦੇ ਵਿੱਚ, ਠੀਕ ਆ, ਨਾ ਹੀ ਬਾਹਲਾ ਨੀਵਾਂ ਪਾਇਆ ਜਾਵੇ ਕਿ ਗਰਮੀ 'ਚ ਇਹਦੇ ਵਿੱਚੋਂ ਹਵਾ ਨਾ ਕ੍ਰਾਸ ਹੋਵੇ।
ਹਾਂਜੀ ਹਾਂ ਹਾਂਜੀ।
ਤੇ ਉਹ ਸੋਚ ਰੱਖ ਕੇ ਸਾਰਾ ਕੈਲਕੂਲੇਸ਼ਨ ਕਰਕੇ ਬਾਈ ਤਾਂ ਅਸੀਂ ਚਾਦਰਾਂ ਪਾਇਆ। ਚਾਦਰਾਂ ਸਾਨੂੰ ਪੁਰਾਣੀਆਂ ਮਿਲ ਗਈਆਂ ਜੀ, ਇਹ ਤਾਂ ਖਰਚਾ ਘਟਾਉਣਾ ਸੀਗਾ, ਸਾਨੂੰ ਪੁਰਾਣੀਆਂ ਚਾਦਰਾਂ ਮਿਲ ਗਈਆਂ ਜੀ, ਲੋਹਾ ਇਕੱਠਾ ਕੀਤਾ ਜੀ, ਫਾਰਮ ਪਾ ਲਿਆ ਜੀ।
ਅੱਛਾ ਜੀ, ਖਰਚਾ ਘਟਾਉਣਾ ਸੀ। ਹਾਂ
ਇਹ 'ਚ ਕੋਈ ਇਹ ਜ਼ਿਆਦਾ ਟੈਕਨੀਕਲੀ ਕਰਨ ਦੀ ਲੋੜ ਨਹੀਂ ਹੈਗੀ ਕਿ ਇਹਨੂੰ ਬਾਹਲਾ ਹੀ ਬਾਹਲਾ ਵਧੀਆ ਬਣਾਉਣਾ ਚਾਹੀਦਾ। ਆਪਾਂ ਆਪਦਾ ਦੇਖਣਾ ਜੀ, ਜਿੰਨਾ ਆਪਾਂ ਖਰਚਾ ਘੱਟ ਕਰ ਸਕਦੇ ਹਾਂ ਉਨਾ ਪ੍ਰੋਫਿਟ ਵਧਾ ਸਕਦੇ ਹਾਂ ਜੀ।
ਹਾਂਜੀ, ਬਿਲਕੁਲ, ਕਿਸੇ ਵੀ ਕੰਮ ਤੇ।
ਖਰਚਾ ਜਿੰਨਾ ਮਰਜ਼ੀ ਕਰ ਲਓ ਜੀ ਕਿਸੇ ਕੰਮ ਤੇ ਆ, ਇਹ ਤਾਂ ਆਪਾਂ ਨੇ ਸੋਚ ਲੈ ਕੇ ਚੱਲਣੀ ਆ ਜੀ, ਆਪਾਂ ਨੇ ਕਿੰਨਾ ਇਹਨਾਂ ਨੂੰ ਉਹ ਕਰਕੇ ਰੱਖਣਾ।
ਹਾਂਜੀ
ਇਹਨਾਂ ਦਾ ਬਾਹਰ ਘੁੰਮਣਾ ਇਹਨਾਂ ਦਾ ਸਾਰਾ ਦਿਨ ਜੀ, ਇਹ ਤਾਂ ਸਿਰਫ ਸੌਣੇ ਜਾਂਦੀਆਂ ਨੇ ਅੰਦਰ ਜੀ।
ਬਿਲਕੁਲ ਜੀ, ਸੌਣ ਜਾਂਦੇ। ਇਹ ਰਾਤ ਨੂੰ ਫਿਰ ਸਾਰੇ ਅੰਦਰ ਹੁੰਦੇ ਆ ਆਪਣੇ ਆਪ ਹੀ?
ਹਾਂ, ਆਟੋਮੈਟਿਕ ਅੰਦਰ ਹੋ ਜਾਂਦੀਆਂ ਆਪਦੇ, ਜਦੋਂ ਹਨੇਰਾ ਹੋਣਾ ਜੀ ਇਹਨਾਂ ਨੇ ਅੰਦਰ ਵੜ ਜਾਣਾ, ਅਸੀਂ ਬਸ ਦਰਵਾਜ਼ਾ ਹੀ ਲਾਉਣਾ ਜੀ ਇਹਨਾਂ ਦਾ, ਸਵੇਰੇ ਦਰਵਾਜ਼ਾ ਖੋਲ੍ਹਣਾ, ਸਾਰੀਆਂ ਬਾਹਰ ਜੀ ਇਹ।
ਅੱਛਾ ਜੀ, ਠੀਕ ਹੈ ਠੀਕ ਹੈ।
ਹਾਂਜੀ ਹਾਂ,
ਤੇ ਇਹ ਬਾਈ ਫਿਰ ਟ੍ਰੇਨਿੰਗ ਵਗੈਰਾ ਲਈ ਪਹਿਲਾਂ ਤੁਸੀਂ ਕੋਈ ਕਿ ਬਸ ਸਟੈਪ ਬਾਈ ਸਟੈਪ ਹੀ ਚੱਲਦਾ ਰਿਹਾ ਕੰਮ?
ਮੈਂ ਤੁਹਾਨੂੰ ਦੱਸਦਾ ਜੀ, ਟ੍ਰੇਨਿੰਗ ਦਾ ਇੱਦਾਂ ਸਾਡਾ ਬੱਕਰੀ ਦਾ ਫਾਰਮ ਸੀ, 50 ਕੁ ਰੱਖੀਆਂ ਸੀ ਮੁਰਗੀਆਂ, ਉਹਨਾਂ ਸਾਡੀ ਤੁਰਦੇ ਫਿਰਦੇ ਟ੍ਰੇਨਿੰਗ ਹੋ ਗਈ ਬਾਈ ਜੀ ਤੁਹਾਨੂੰ।
ਹਾਂਜੀ, ਤਜਰਬਾ ਜਿਹਾ ਆ ਗਿਆ ਥੋੜ੍ਹਾ ਜਿਹਾ।
ਹਾਂ, ਤਜਰਬਾ ਸਾਨੂੰ ਉਹਦਾ ਹੋ ਗਿਆ। ਬਾਕੀ ਜਦੋਂ ਅਸੀਂ ਰੱਖੀਆਂ, ਬਾਕੀ ਸਾਡੇ ਮਿੱਤਰ ਦੋਸਤ ਨੇ ਜੀ, ਇੱਕ ਦੋ ਰਿਸ਼ਤੇਦਾਰ ਨੇ, ਡਾਕਟਰ ਵਗੈਰਾ ਨੇ ਜੀ, ਉਹਨਾਂ ਦੀ ਸਲਾਹ ਲਈ ਗਈ, ਕੋਈ ਪ੍ਰੋਬਲਮ ਆਉਣੀ ਆ ਮੁਰਗੀ ਚੈੱਕ ਕਰਾ ਲੈਣੀ ਆ ਵੀ ਕੋਈ ਦਿੱਕਤ ਤਾਂ ਨਹੀਂ ਹੈਗੀ।
ਹਾਂਜੀ ਹਾਂਜੀ,
ਤਾਂ ਸਾਡਾ ਇੱਦਾਂ ਦਾ ਮਤਲਬ ਲਿੰਕ ਬਣੀ ਗਏ ਨਾਲ ਦੀ ਨਾਲ, ਤਾਂ ਸਾਨੂੰ ਖਾਸ ਕੋਈ ਆਈ ਨਹੀਂ ਪ੍ਰੋਬਲਮ ਜੀ।
ਠੀਕ ਹੈ।
ਮੇਰੇ ਹਿਸਾਬ ਨਾਲ ਤਾਂ ਕੋਈ ਬਿਮਾਰੀ ਵੀ ਖਾਸ ਲੱਗੀ ਨਹੀਂ ਹੈਗੀ ਸਾਨੂੰ, ਕੋਈ ਇੱਦਾਂ ਮੇਜਰ ਪ੍ਰੋਬਲਮ ਨਹੀਂ ਆਈ ਹੈਗੀ।
ਅੱਛਾ ਜੀ,
ਆਪਾਂ ਕਹਿ ਦਈਏ ਵੀ ਲੋਕ ਕਹਿੰਦੇ ਨੇ ਫਾਰਮਿੰਗ ਜੀ ਇਹ 'ਚ ਬਹੁਤ ਪ੍ਰੋਬਲਮ ਆਉਂਦੀ ਸਾਨੂੰ ਕੋਈ ਹੈ,
ਬਿਮਾਰੀ ਤੋਂ ਹੀ ਡਰਾਈ ਜਾਂਦੇ ਰਹਿੰਦੇ ਕਿ ਬਿਮਾਰੀ ਲੱਗ ਜਾਣੀ ਆ।
ਹਾਂ ਸਾਨੂੰ ਨੋ ਨੈਗੇਟਿਵ ਚ ਮੈਂ ਤਾਂ ਇਹ ਕਹਿਣਾ ਜੀ, ਪਹਿਲਾਂ ਤਾਂ ਹਮੇਸ਼ਾ ਪੋਜ਼ੀਟਿਵ ਹੋਵੋ।
ਹਾਂਜੀ,
ਜੇ ਆਪਾਂ ਹਮੇਸ਼ਾ ਹੀ ਨੰਨਾ ਲੈ ਕੇ ਚੱਲਾਂਗੇ ਕਦੇ ਕੋਈ ਕਾਮਯਾਬ ਨਹੀਂ ਹੁੰਦਾ। ਪਹਿਲਾਂ ਰੋਕੋ ਜੀ, ਅਸੀਂ ਕੰਮ ਕਰਨਾ, ਠੀਕ ਆ, ਪੋਜ਼ੀਟਿਵ ਕਰੋ ਕੰਮ ਨੂੰ, ਕੋਈ ਪ੍ਰੋਬਲਮ ਨਹੀਂ, ਸਾਨੂੰ ਤਾਂ ਕੋਈ ਪ੍ਰੋਬਲਮ ਨਹੀਂ ਆਈ ਹੈਗੀ ਜੀ।
ਨਹੀਂ ਹੁੰਦਾ। ਹਾਂਜੀ ਹਾਂਜੀ, ਬਿਲਕੁਲ। ਤੇ ਇਹ 'ਚ ਬਈ ਮੇਰੇ ਹਿਸਾਬ ਨਾਲ ਕੋਈ ਜੇ ਆਪਾਂ ਕਹੀਏ ਮਿਹਨਤ ਵਾਲਾ ਕੰਮ ਵੀ ਕੋਈ ਜ਼ਿਆਦਾ ਹੈ ਨਹੀਂਗਾ ਵੀ ਜ਼ਿਆਦਾ ਬੰਦਾ ਸਾਰੀ ਦਿਹਾੜੀ ਇੱਥੇ ਬੈਠਾ ਰਹੂਗਾ, ਸੁਬਾਹ ਫੀਡ ਪਾਤੀ ਤੇ ਉਦੋਂ ਬਾਅਦ ਵੇਸਟ ਚੱਕ ਲਿਆਓ ਜੇ ਕਿਤੇ ਮਿਲਦੀ ਹੈ ਤੇ ਉਹ ਲਿਆ ਕੇ ਸੁੱਟ ਦਿਓ ਬਸ, ਹਨਾ?
ਹਾਂ ਬਾਈ ਜੀ, ਕੋਈ ਐਡਾ ਇਹ ਨਹੀਂ ਹੈਗਾ ਕੋਈ ਇਹਨਾਂ ਦੇ ਕੇਅਰ ਆ, ਇਹ ਕਿਹੜਾ ਹੱਕਣੀਆਂ ਨੇ ਜੀ ਵੀ ਸਾਰਿਆਂ ਦਾ ਬੰਦਾ ਵਿੱਚ ਚਾਹੀਦਾ, ਸਾਰੇ ਪਾਸੋਂ ਕਵਰ ਕੀਤਾ ਹੋਇਆ, ਸੇਫਟੀ ਲਾਈ ਹੋਈ ਆ ਜੀ, ਫੀਡ ਪਾਤੀ ਆ ਜਾਂ ਬਾਹਰ ਵੇਸਟੇਜ ਪਾਤੀ ਆ ਜੀ, ਜਾਂ ਹਰਾ ਵੱਢ ਲੈਣਾ ਬੰਦੇ ਨੇ ਸਵੇਰੇ ਟਾਈਮ ਉਹਦਾ ਕੰਮ ਆ ਜੀ।
ਹਾਂਜੀ ਹਾਂਜੀ ਹਾਂਜੀ
ਕੋਈ ਐਡਾ ਹੈ ਨਹੀਂ ਵੀ 24 ਘੰਟੇ ਬੰਦਾ ਵਿੱਚੇ ਚਾਹੀਦਾ ਇਹਦੇ।
ਹਾਂਜੀ,
ਹਾਂ, ਆਂਡੇ ਜ਼ਰੂਰ ਚੱਕਣੇ ਨੇ ਜੀ, ਆਂਡੇ ਸਾਨੂੰ 3-4 ਵਾਰ ਦਿਹਾੜੀ ਚੱਕਣੇ ਪੈਂਦੇ ਨੇ ਜੀ, ਉਹਦੇ ਲਈ ਬੰਦਾ ਜ਼ਰੂਰ ਚਾਹੀਦਾ।
ਠੀਕ ਹੈ, ਠੀਕ ਹੈ ਜੀ।
ਚਾਹੇ ਤੁਸੀਂ ਜੇ ਕੋਈ ਬੰਦਾ ਆਪ ਕਰਨਾ ਆਪ ਕਰ ਸਕਦੇ ਆ ਜੀ, ਅਸੀਂ ਵੀ ਆਪ ਆਂਡੇ ਚੱਕ ਲੈਂਦੇ ਹਾਂ।
ਹਾਂਜੀ, ਉਹ ਆਪਾਂ ਮਾੜਾ ਦਿਖਾ ਦਈਏ ਇੱਥੋਂ ਦੇਸੀ ਤਰੀਕੇ ਨਾਲ ਹੀ ਆਂਡੇ ਆ ਵੀ ਇਹ, ਹਨਾ, ਕਿ ਵੀ ਇਹਦੇ ਵਿੱਚ ਕੋਈ ਇੰਜ ਨਹੀਂ ਹੈਗਾ ਗਾ ਵੀ ਆਪਾਂ ਨੂੰ ਸਪੈਸ਼ਲ ਲਾਉਣੇ ਪਏ ਆ।
ਹਾਂਜੀ ਹਾਂਜੀ, ਆਜੋ ਜੀ ਆਜੋ, ਦਿਖਾ ਦਿੰਦੇ ਹਾਂ। ਨਹੀਂ ਨਹੀਂ, ਆਜੋ ਜੀ, ਆ ਦਿਖਾ ਦਿੰਦੇ ਹਾਂ ਤੁਹਾਨੂੰ। ਆਹ ਦੇਖੋ ਕਰੇਟ ਲਾਏ ਹੋਏ ਨੇ ਜੀ, ਆਹ ਕਰੇਟ ਲਾਏ ਹੋਏ ਨੇ, ਕਰੇਟਾਂ ਵਿੱਚ ਹੀ ਆਂਡੇ ਦਿੰਦੇ ਨੇ, ਇਹ ਨਹੀਂ ਹੈਗਾ ਵੀ ਥੱਲੇ ਦੇ ਦੇਣਗੇ ਆਂਡੇ ਇਹ।
ਹਾਂਜੀ, ਠੀਕ ਹੈ, ਠੀਕ ਹੈ ਜੀ,
ਪਾਪਾ ਕਰੇਟਾਂ 'ਚ ਹੀ ਆਂਡੇ ਚੱਕਣੇ ਨੇ ਜੀ। ਹਾਂ, ਇਹ ਸਾਰਿਆਂ ਵਾਸਤੇ ਕਰੇਟ ਲਾਏ ਹੋਏ ਨੇ ਜੀ ਅੰਦਰ।
ਠੀਕ ਹੈ ਜੀ। ਉਹ ਉਧਰ ਇੱਕ ਪੋਰਸ਼ਨ ਬਣਾਤਾ ਫਿਰ, ਹੈ ਨਾ ਬਾਈ?
ਹਾਂਜੀ ਹਾਂ ਬਾਈ ਜੀ, ਪੋਰਸ਼ਨ ਜਿਵੇਂ ਹੁਣ ਸਰਦੀਆਂ ਟੈਂਪਰੇਚਰ ਮੇਨਟੇਨ ਨਹੀਂ ਹੁੰਦੇ, ਤਾਂ ਕਰਕੇ ਮੁਰਗੀਆਂ ਇਕੱਠੀਆਂ ਕਰ ਲੈਂਦੇ ਸੀ ਅਸੀਂ।
ਅੱਛਾ ਜੀ।
ਪੋਰਸ਼ਨ ਤਾਂ ਬਣਾਇਆ ਹੋਇਆ ਜੀ, ਹੁਣ ਦਿਨੇ ਖੁੱਲ੍ਹ ਕਰ ਦਿੰਦੇ ਆ, ਛੋਟਾ ਕਰਕੇ ਫਾਰਮ ਨਾ ਨਿੱਘ ਬਣਦਾ ਜੀ ਅੰਦਰ, ਜਿੰਨਾ ਇਕੱਠਾ ਕਰਦੇ ਆ ਇਹਨਾਂ ਨੂੰ ਟੈਂਪਰੇਚਰ ਬਣਾਉਣ ਵਾਸਤੇ।
ਹਾਂਜੀ ਹਾਂਜੀ,
ਸਾਡੇ ਭੱਠੀਆਂ ਲਾਈਆਂ ਸੀ, ਫਿਰ ਜਿੰਨਾ ਵੱਡਾ ਹੋਊ ਓਨਾ ਨਿੱਘ ਨਹੀਂ ਬਣਨਾ ਜੀ ਅੰਦਰ, ਨਿੱਘ ਵਾਸਤੇ ਉਹ ਕੀਤਾ ਹੋਇਆ ਜੀ।
ਨਿੱਘ ਨਹੀਂ ਬਣਨਾ।
ਹੁਣ ਉਹ ਵੀ ਹੋਰ 5-7 ਦਿਨਾਂ ਨੂੰ ਜਮੀ ਖੋਲ ਦੇਣਾ ਇਹਦਾ ਹੋਰ ਇਹਨੂੰ।
ਠੀਕ ਹੈ ਜੀ। ਫੇਰ ਤਾਂ ਗਰਮੀ ਜ਼ਿਆਦਾ ਜਦੋਂ ਹੋ ਗਈ ਹੈ ਨਾ।
ਹਾਂਜੀ ਹਾਂ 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 ਬਿਲਕੁਲ, ਫਿਰ ਇਹਨੂੰ ਜਮੀ ਖੋਲ ਦੇਣਾ।
ਹੁਣ ਵੀ ਕਿੰਨਾ ਨਿਘਾਸ ਇਹਦੇ ਤਾਂ, ਹਜੇ ਕੋਈ ਭੱਠੀ ਨਹੀਂ ਚੱਲਦੀ ਹੋਣੀ ਮੇਰੇ ਹਿਸਾਬ।
ਨਹੀਂ ਨਹੀਂ ਨਹੀਂ, ਹੁਣ ਇਸ ਟਾਈਮ ਨਿੱਘ ਮੇਰੇ ਹਿਸਾਬ ਨਾਲ ਟੈਂਪਰੇਚਰ ਦੇ ਲਓ ਤੁਸੀਂ 25 ਡਿਗਰੀ ਟੈਂਪਰੇਚਰ ਬਣਿਆ ਹੋਇਆ ਇਹਨਾਂ ਨੂੰ, 23-24 ਡਿਗਰੀ ਚਾਹੀਦਾ, ਯਾਨੀ ਮੇਨਟੇਨ ਆ ਟੈਂਪਰੇਚਰ ਇਸ ਟਾਈਮ।
ਸਹੀ ਆ ਜਮਾ।
ਹਾਂਜੀ ਬਿਲਕੁਲ ਬਿਲਕੁਲ।
ਠੀਕ ਹੈ ਜੀ, ਠੀਕ ਹੈ। ਤੇ ਬਈ ਹੁਣ ਜਿਵੇਂ ਗਾਂਹ ਆਉਣ ਵਾਲੇ ਟਾਈਮ 'ਚ ਜੋ ਬੱਚਾ ਆਊਗਾ, ਤੁਸੀਂ ਕਹਿੰਦੇ ਬੱਚੇ ਦਾ ਕੰਮ ਵੀ ਕਰਨਾ ਵਾ, ਫਿਰ ਉਦੋਂ ਫਿਰ ਪ੍ਰੋਪਰ ਟ੍ਰੇਨਿੰਗ ਵਗੈਰਾ ਦਓਗੇ ਨਾਲ?
ਹਾਂਜੀ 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 ਹਾਂ ਬਿਲਕੁਲ ਬਾਈ ਜੀ, ਸਾਂਭ ਸੰਭਾਲ ਪੂਰੀ ਦੱਸਾਂਗੇ ਇਹਨਾਂ ਨੂੰ, ਵੈਕਸੀਨੇਸ਼ਨ ਵਗੈਰਾ ਦਾ ਪ੍ਰੋਪਰ ਸਮਝਾਵਾਂਗੇ ਜੀ ਕੀ ਕੀ ਵੈਕਸੀਨੇਸ਼ਨ ਕਰਨੀ ਆ।
ਹਾਂਜੀ,
ਜੇ ਲੋੜ ਪਈ ਅਸੀਂ ਫਾਰਮ ਵਿਜ਼ਿਟ ਵੀ ਕਰ ਸਕਦੇ ਹਾਂ ਅਗਲੇ ਦਾ ਜੀ।
ਠੀਕ ਹੈ ਜੀ।
ਹਾਂਜੀ ਹਾਂ, ਇਹ ਨਹੀਂ ਹੈਗਾ ਵੀ ਆਪਾਂ ਵੀ ਸਾਨੂੰ ਆਂਡਾ ਵੇਚਣ ਦਾ ਕੀ ਮਤਲਬ ਆ, ਅਸੀਂ ਵੇਚਤਾ, ਤੂੰ ਕੌਣ ਮੈਂ ਕੌਣ। ਸਾਡੀ ਬਾਈ ਸੋਚ ਇਹ ਆ, ਜੇ ਅਸੀਂ ਕਰ ਸਕਦੇ ਹਾਂ ਯਾਰ, ਮੈਂ ਬਾਈ ਜੀ ਲੁਧਿਆਣੇ ਰਹਿਣਾ ਤੇ ਬਹੁਤ ਬਿਜੀ ਸ਼ਡਿਊਲ ਆ, ਫੇਰ ਵੀ ਅਸੀਂ ਕਰ ਸਕਦੇ ਹਾਂ ਕੰਮ ਯਾਰ, ਫਾਰਮ ਮੁੰਡੇ ਆਪਣੇ ਕਿਉਂ ਨਹੀਂ ਕਰ ਸਕਦੇ?
ਹਾਂਜੀ ਹਾਂਜੀ, ਬਿਲਕੁਲ ਜੀ,
ਠੀਕ ਆ ਨਾ, ਬਰੈਲਰਾਂ ਦਾ ਕੰਮ ਵੀ ਤਾਂ ਕਰ ਹੀ ਰਹੇ ਨੇ ਜੀ, ਕੰਟਰੈਕਟ ਕਰ ਹੀ ਰਹੇ ਨੇ ਜੀ, ਇਹ ਆਪਦਾ ਕੰਮ ਕਰੋ ਤੁਸੀਂ।
ਕਰ ਰਹੇ ਆ। ਹਾਂਜੀ, ਉਹ 7 ਵਾਰ ਬੱਚਾ ਸਾਲ ਦੇ ਵਿੱਚ ਉਹਨੂੰ ਪਾਲਣਾ ਪੈਣਾ ਵਾ ਛੋਟੇ ਨੂੰ, ਹਨਾ, ਤੇ ਇੱਕ ਵਾਰ ਪਾਲ ਕੇ ਛੱਡਤਾ।
ਬਿਲਕੁਲ ਬਿਲਕੁਲ, ਇੱਕ ਵਾਰ ਪਾਲੋ ਜੀ ਤੁਸੀਂ, ਚਾਹੇ ਮੀਟ ਪਰਪਸ ਲਈ ਪਾਲ ਲਓ ਬਾਈ, ਚਾਹੇ ਅੰਡੇ ਲਈ ਪਾਲ ਲਓ, ਜਿਸ ਮਰਜ਼ੀ ਗੱਲ, ਬਹੁਤ ਤਰੀਕੇ ਨੇ ਜਿਹਦੇ ਪ੍ਰੋਫਿਟ ਕਰਨ ਦੇ ਬਹੁਤ ਤਰੀਕੇ ਨੇ।
ਇਹਦਾ ਉਹ ਤਰੀਕਾ ਇੱਕ ਦੱਸਿਓ, ਜਿਵੇਂ ਆਪਾਂ ਪਹਿਲਾਂ ਗੱਲ ਕਰਦੇ ਵੀ ਜਿਹੜਾ ਕਹਿੰਦਾ ਹੁੰਦਾ ਗਰਮੀ 'ਚ ਆਂਡਾ ਨਹੀਂ ਵਿਕਣਾ ਵਾ।
ਹਾਂ, ਮੈਂ ਤੁਹਾਨੂੰ ਦੱਸ ਰਿਹਾ ਸੀ, ਬਾਈ ਜੀ ਮੈਨੂੰ ਪੁੱਛ ਰਹੇ ਸੀਗੇ ਜੀ ਵੀ ਜੇ ਆਂਡਾ ਨਾ ਵਿਕੇ ਤਾਂ ਆਪਾਂ ਕੀ ਕਰੀਏ? ਤੁਸੀਂ ਸਾਰੀ ਮੁਰਗੀ ਚੱਕ ਦਿਓ ਜੀ, ਸਾਰੀ ਮੁਰਗੀ ਵੇਚ ਦਿਓ ਸੇਲ।
ਹਾਂਜੀ ਹਾਂਜੀ
ਪਹਿਲਾਂ ਤਾਂ ਤੁਸੀਂ ਬੱਚੇ ਪਾਲੇ ਜੀ, ਜਦੋਂ 4 ਮਹੀਨੇ ਤੇ ਤੁਹਾਡੇ ਕੋਲ ਮੁਰਗਾ ਤਿਆਰ ਹੋ ਗਿਆ, ਤੁਸੀਂ ਸਾਰਾ ਮੁਰਗਾ ਵੇਚ ਕੇ ਤੁਹਾਡੀ ਮੁਰਗੀ ਤਾਂ ਆਲਰੇਡੀ ਫ੍ਰੀ ਆ, ਫ੍ਰੀ ਹੋ ਗਈ ਜੀ ਮੁਰਗੀ ਤੁਹਾਡੇ ਕੋਲ, ਤੁਹਾਡਾ ਸਾਰਾ ਪ੍ਰੋਫਿਟ ਜਿੰਨਾ ਸੀਗਾ ਖਰਚਾ ਤੁਹਾਡਾ ਮੁਰਗੇ ਨੇ ਖਾਲੀ ਕਰਤਾ ਜੀ।
ਹਾਂਜੀ, ਫ੍ਰੀ ਹੋ ਗਈ। ਹਾਂਜੀ ਹਾਂਜੀ,
ਠੀਕ ਹੈ ਜੀ, ਉਦੋਂ ਬਾਅਦ ਤੁਹਾਡੇ ਜਿੰਨੇ ਤੁਸੀਂ ਆਂਡੇ ਵੇਚਣਾ ਤੁਹਾਡਾ ਪ੍ਰੋਫਿਟ ਹੀ ਹੋ ਰਿਹਾ ਉਹ ਤੁਸੀਂ 4 ਮਹੀਨੇ 5 ਮਹੀਨੇ ਤੁਸੀਂ ਪ੍ਰੋਫਿਟ ਲਿਆ, ਉਦੋਂ ਬਾਅਦ ਤੁਹਾਨੂੰ ਲੱਗਿਆ ਮਾਰਚ ਅਪ੍ਰੈਲ 'ਚ ਵੀ ਸਾਡਾ ਆਂਡਾ ਨਹੀਂ ਵਿਕ ਰਿਹਾ, ਤੁਸੀਂ ਸਾਰੀ ਮੁਰਗੀ ਸੇਲ ਆਊਟ ਕਰ ਦਿਓ, ਉਹ ਵੀ ਤੁਹਾਡਾ ਪ੍ਰੋਫਿਟ ਆ।
ਪ੍ਰੋਫਿਟ ਹੋ ਰਿਹਾ। ਹਾਂਜੀ ਹਾਂਜੀ ਹਾਂਜੀ,
ਠੀਕ ਹੈ ਜੀ, 2 ਮਹੀਨੇ ਬਾਅਦ ਤੁਸੀਂ ਨਵਾਂ ਬੱਚਾ ਪਾ ਲਓ। ਜੇ ਤੁਹਾਨੂੰ ਕਿਸੇ ਫਾਰਮਰ ਨੂੰ ਇਹ ਲੱਗਦਾ ਵੀ ਬਾਈ ਜੀ ਮੈਂ 2 ਮਹੀਨੇ ਨਹੀਂ ਫ੍ਰੀ ਬੈਠਣਾ, ਬਾਈ ਜੀ ਇੱਕ ਲਾਟ ਉਹਦਾ ਬਰੈਲਰ ਦਾ ਪਾ ਲਓ।
ਬ੍ਰੈਲਰ ਦਾ ਪਾ ਲਓ, ਨਹੀਂ ਤਾਂ ਬਈ ਜਿੰਨਾ ਕਮਾਈ ਕੀਤੀ ਆ 2 ਮਹੀਨੇ ਘੁੰਮ ਆਵੇ,
ਹਾਂ ਹਾਂ ਬਿਲਕੁਲ, ਘੁੰਮ ਲਓ ਜੀ, ਮੈਂ ਉਹੀ ਕਹਿੰਦਾ ਉਹ ਘੁੰਮ ਵੀ ਸਕਦਾ ਜੀ।
ਹਨਾ, ਘੁੰਮ ਸਕਦਾ ਬੰਦਾ ਵੀ, ਉਹ ਨਾਲੇ ਫ੍ਰੀ ਆ, ਮਾਈਂਡ ਫ੍ਰੀ ਹੋ ਜਾਊਗਾ, ਫਰੈਸ਼ ਹੋ ਜਾਊਗਾ,
ਬਿਲਕੁਲ ਬਿਲਕੁਲ, ਮਾਈਂਡ ਫ੍ਰੀ ਹੋ ਜੂ, ਫਰੈਸ਼ ਹੋ ਜੂ, ਨਵੇਂ ਆ ਕੇ ਨਵੀਂ ਟਰਮ ਸ਼ੁਰੂ ਕਰੋ ਜੀ।
ਨਵੀਂ ਸ਼ੁਰੂ ਕਰੋ।
ਬਿਲਕੁਲ ਬਿਲਕੁਲ, ਬਹੁਤ ਮੈਂ ਤਾਂ ਕਹਿੰਦਾ ਜੀ ਬਹੁਤ ਵਧੀਆ, ਮੇਰੇ ਨਵੇਂ ਮੁੰਡਿਆਂ ਨੂੰ ਕਰਨਾ ਚਾਹੀਦਾ ਜੀ ਇਹ।
ਠੀਕ ਹੈ ਜੀ।
ਬਹੁਤ ਵਧੀਆ ਚੀਜ਼ ਹੈ ਜੀ ਕਰਨ ਨੂੰ ਇਹ।
ਠੀਕ ਹੈ। ਤੇ ਬਾਈ ਜਿਹੜਾ ਹੁਣ ਤੁਹਾਡੇ ਕੋਲੋਂ ਆਂਡਾ ਮੇਰੇ ਹਿਸਾਬ ਨਾਲ ਵੀ ਪੂਰੇ ਪੰਜਾਬ 'ਚ ਹੀ ਗਿਆ ਹੋਊਗਾ?
ਹਾਂ ਬਾਈ, ਸਾਡੇ ਕੋਲ ਆਂਡਾ NRI ਵੀਰਾਂ ਨੇ ਵੀ ਬਹੁਤ ਲੈ ਕੇ ਗਏ ਨੇ ਜੀ ਇੱਥੋਂ। ਮੇਰੇ ਕੋਲ ਤਾਂ ਇੱਕ ਪਰਿਵਾਰ ਇਹ ਵੀ ਸੀ, ਦਿੱਲੀ ਏਅਰਪੋਰਟ ਤੋਂ ਉਤਰੇ ਜੀ, ਸਣੇ ਗੱਡੀ ਸਣੇ ਟੈਚੀ ਸਾਡੇ ਕੋਲ ਆਏ ਇੱਥੋਂ।
ਅੱਛਾ ਜੀ।
ਆ ਕੇ ਕਹਿੰਦੇ ਬਾਈ 10 ਪਹਿਲਾਂ ਟਰੇਆਂ ਬੁੱਕ ਸਾਡੀਆਂ ਪੈਕ ਕਰੋ, ਅਸੀਂ ਲੈ ਕੇ ਜਾਣੀਆਂ ਨੇ। ਉਸ ਤੋਂ ਬਾਅਦ ਵੀ ਮੰਗਵਾਉਂਦੇ ਰਹੇ ਨੇ, ਅਸੀਂ ਬਾਏ ਬੱਸ ਭੇਜਦੇ ਰਹੇ ਹਾਂ ਜੀ।
ਹਾਂ। ਅੱਛਾ ਜੀ।
ਹਾਂ, ਅਸੀਂ ਪੂਰਾ ਪ੍ਰੋਪਰ ਪੈਕਿੰਗ ਕਰਕੇ, ਲੈਮੀਨੇਸ਼ਨ ਕਰਕੇ ਪ੍ਰੋਪਰ ਅਗਲੇ ਨੂੰ ਭੇਜ ਰਹੇ ਹਾਂ। ਬਹੁਤ ਅੰਮ੍ਰਿਤਸਰ ਵੀ ਸਾਡੇ ਜਾਂਦੇ ਰਹੇ ਨੇ, ਲੁਧਿਆਣਾ ਦਾ ਚਲੋ ਮੈਂ ਆਪ ਹੀ ਰਹਿਣਾ ਜੀ, ਲੈ ਹੀ ਜਾਂਦੇ ਆਂਡੇ ਸੀ।
ਹਾਂਜੀ ਹਾਂਜੀ ਹਾਂਜੀ।
ਯਾਨੀ ਜਿੱਥੇ ਤੱਕ ਸਾਡੀ ਨਹੀਂ ਅਪਰੋਚ ਹੈ ਕਿ ਅਸੀਂ ਬਾਏ ਬੱਸ ਵੀ ਭੇਜ ਰਹੇ ਹਾਂ, ਬੱਸ ਜਾਣੀ ਹੋਣੀ ਚਾਹੀਦੀ ਹੈ ਜੀ।
ਬਾਕੀ ਮੇਰੇ ਹਿਸਾਬ ਨਾਲ ਤੁਹਾਡੇ ਲੁਧਿਆਣੇ 'ਚ ਐਡਾ ਕੁ ਹੱਬ ਤਕੜਾ ਵੀ ਇੱਥੇ ਹੀ ਬਹੁਤ ਲੱਗ ਜਾਂਦਾ ਹੋਊਗਾ।
ਬਾਈ ਜੀ ਲੁਧਿਆਣੇ ਤਾਂ ਜਿੰਨਾ ਮਰਜ਼ੀ ਵੇਚ ਲਓ ਜੀ ਆਂਡਾ, ਜਿੰਨਾ ਮਰਜ਼ੀ ਆਂਡਾ ਵੇਚ ਲਓ, ਜਿੰਨੇ ਮਰਜ਼ੀ ਮੁਰਗਾ ਵੇਚ ਲਓ, ਤੋਂ ਬਹੁਤ ਵੱਡੀ ਮੰਡੀ ਆ ਸਾਡੇ ਕੋਲ ਤਾਂ ਰੱਬ ਦੀ ਕਿਰਪਾ ਨਾਲ ਜੀ ਇੱਥੇ।
ਹਾਂਜੀ ਹਾਂਜੀ।
ਹਾਂਜੀ ਹਾਂ।
ਠੀਕ ਹੈ ਜੀ। ਤੇ ਬਾਕੀ ਬਈ ਜਾਣਕਾਰੀ ਕਿਵੇਂ ਲੱਗੀ? ਤੇ Badshah poultry and goat farm, ਤੁਸੀਂ ਆ ਵੀ ਸਕਦੇ ਆ ਬਾਈ ਉਹਨਾਂ ਕੋਲੇ, ਇੱਥੇ ਜਾਣਕਾਰੀ ਲੈ ਸਕਦੇ ਆ। ਬਾਕੀ ਆਉਣ ਵਾਲੇ ਮੇਰੇ ਹਿਸਾਬ ਨਾਲ 3 ਕੁ ਮਹੀਨਿਆਂ ਤੱਕ ਬਈ ਹਨਾ ਬੱਚੇ ਦਾ ਕੰਮ ਸ਼ੁਰੂ ਹੋ ਜਾਊਗਾ।
ਨਹੀਂ, ਬੱਚੇ ਦਾ ਕੰਮ ਜੀ ਅਸੀਂ ਸਾਡਾ ਮਾਰਚ, ਮਿਡ ਮਾਰਚ ਤੱਕ ਸਟਾਰਟ ਹੋ ਜਾਣਾ ਜੀ।
ਹਾਂ ਵੀ 3 ਕੁ ਮਹੀਨੇ ਤੱਕ ਉਹ ਨਿਕਲਣਾ ਸ਼ੁਰੂ ਹੋ ਜਾਊਗਾ ਨਾ?
ਨਹੀਂ, ਸਾਡਾ 20 ਕੁ ਮਾਰਚ ਨੂੰ ਪਹਿਲਾ ਹੈਚ ਆ ਜਾਣਾ ਜੀ।
ਅੱਛਾ, ਆ ਜਾਣਾ ਜੀ।
ਹਾਂ, 20 ਮਾਰਚ ਤੋਂ ਸਹੀ ਟਾਈਮ, ਮਾਰਚ ਅਪ੍ਰੈਲ ਤੋਂ ਲੈ ਕੇ ਅਕਤੂਬਰ ਤੱਕ ਸਹੀ ਸਮਾਂ ਇਹਦਾ ਰੱਖਣ ਦਾ ਬੱਚੇ ਨੂੰ।
ਠੀਕ ਹੈ ਜੀ।
ਉਦੋਂ ਠੰਡ ਘੱਟ ਜਾਣੀ ਹੈ ਜੀ। ਹੁਣ ਅਸੀਂ ਹੈਚਰੀ ਤਾਂ ਨਹੀਂ ਲਾਉਂਦੇ ਹੁੰਦੇ, ਸਰਦੀਆਂ 'ਚ ਬੱਚਾ ਪਾਲਣਾ ਔਖਾ ਜੀ ਸਰਦੀ ਵਿੱਚ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਮਾਰਚ ਤੋਂ ਲੈ ਕੇ ਅਕਤੂਬਰ ਤੱਕ ਬੈਸਟ ਸੀਜ਼ਨ ਆ ਬੱਚੇ ਰੱਖਣ ਦਾ।
ਠੀਕ ਹੈ ਜੀ।
ਜਿੰਨਾ ਮਰਜ਼ੀ ਬੱਚਾ ਪਾਲੋ, ਜਿਵੇਂ ਮਰਜ਼ੀ ਸਾਂਭ ਸੰਭਾਲ ਕਰੋ, ਸੌਖਾ ਜੀ ਕੰਮ। ਹਾਂਜੀ ਹਾਂ,
ਠੀਕ ਹੈ ਜੀ। ਠੀਕ ਹੈ ਬਾਈ, ਬਹੁਤ ਵਧੀਆ ਲੱਗਾ ਗੱਲਬਾਤ ਕਰਕੇ, ਬਹੁਤ ਜਾਣਕਾਰੀ ਮਿਲ ਗਈ ਹੈ ਸਾਨੂੰ ਵੀ ਹਨਾ।
ਠੀਕ ਹੈ, ਧੰਨਵਾਦ ਜੀ ਬਾਈ ਤੁਹਾਡਾ। ਬਿਲਕੁਲ ਜੀ ਬਿਲਕੁਲ ਬਾਈ, ਧੰਨਵਾਦ ਤੁਹਾਡਾ ਜੀ।
ਤੇ ਉਮੀਦ ਕਰਦੇ ਹਾਂ ਵੀ ਦੋਸਤਾਂ ਨੂੰ ਵੀ ਜਾਣਕਾਰੀ ਮਿਲੀ ਹੋਊਗੀ। ਤੇ ਧੰਨਵਾਦ ਬਾਈ ਤੁਹਾਡਾ।
ਤੁਹਾਡਾ ਜੀ ਧੰਨਵਾਦ ਬਹੁਤ, thank you ਜੀ।